ਕਿਉਂਕਿ ਦਿੱਲੀ ਵੱਲੋਂ ਕਿਸਾਨ ਕੂਚ ਕਰਨਾ ਚਾਹੁੰਦੇ ਸੀ, ਲੇਕਿਨ ਹਰਿਆਣਾ ਸਰਕਾਰ ਦੀ ਤਰਫੋਂ, ਪੁਲਿਸ ਦੀ ਤਰਫੋਂ Shambhu Border ਦੇ ਉੱਪਰ ਜਿਹੜਾ ਇੱਕ ਬੈਰੀਗੇਟ ਲਾਏ ਹੋਏ ਸੀ, ਜਿਹੜੀ ਫੋਰਸ ਵੱਡੀ ਗਿਣਤੀ ਦੇ ਵਿੱਚ ਖੜੀ ਕੀਤੀ ਹੋਈ ਸੀ, ਤੇ ਉਸ ਤੋਂ ਬਾਅਦ ਇੱਥੇ ਹੀ ਮੋਰਚਾ ਜਿਹੜਾ ਉਹ ਲੱਗ ਗਿਆ ਔਰ ਮੋਰਚਾ ਹਜੇ ਵੀ ਕਾਇਮ ਹੈ। ਲੋਕ ਜਿਹੜੇ ਨੇ ਮੋਰਚੇ ਨਾਲ ਜੁੜੇ ਹੋਏ ਨੇ। ਹਾਲਾਂਕਿ punjab ਦੇ ਵਿੱਚ ਝੋਨੇ ਦੀ ਵਾਢੀ ਦਾ ਸੀਜ਼ਨ ਵੀ ਜਾਰੀ ਹੈ, ਦੂਜੇ ਪਾਸੇ ਪੰਚਾਇਤੀ ਚੋਣਾਂ ਵੀ ਹੈਗੀਆਂ ਨੇ ਤੇ ਕੁਝ ਰੁਝੇਵੇਂ ਉਸ ਪਾਸੇ ਵੀ ਹੈਗੇ ਨੇ, ਲੇਕਿਨ ਹਜੇ ਵੀ ਕਈ ਲੋਕ ਜਿਹੜੇ ਨੇ ਉਹ ਮੋਰਚੇ 'ਚ ਡਟੇ ਹੋਏ ਨੇ। ਅੱਜ ਇਸ ਮੋਰਚੇ 'ਚ ਆਉਣ ਦਾ ਖਾਸ ਮਕਸਦ ਆਹੀ ਸੀ ਕਿਉਂਕਿ ਭੁਪਿੰਦਰ ਸਿੰਘ ਹੁੱਡਾ ਜਿਹੜੇ ਕਾਂਗਰਸ ਦੇ ਸੀਨੀਅਰ ਲੀਡਰ ਨੇ, ਸਾਬਕਾ ਮੁੱਖ ਮੰਤਰੀ ਵੀ ਰਹੇ ਨੇ, ਉਹ ਕਹਿੰਦੇ ਸੀ ਕਿ ਜੇਕਰ ਉਹਨਾਂ ਦੀ ਸੂਬੇ ਦੇ ਵਿੱਚ ਸਰਕਾਰ ਬਣੀ ਤੇ ਫਿਰ ਆ ਜਿਹੜੇ ਬਾਰਡਰ ਨੇ ਇਹਨਾਂ ਦੇ ਰਸਤੇ ਖੁੱਲਣਗੇ। ਹਾਲਾਂਕਿ ਅੱਜ ਜਿਹੜਾ ਉਲਟ ਫੇਰ ਹੋਇਆ, ਕਿਉਂਕਿ ਐਗਜ਼ਿਟ ਪੋਲ ਦੇ ਵਿੱਚ ਕਾਂਗਰਸ ਦੀ ਸਰਕਾਰ ਬਣਦੀ ਨਜ਼ਰ ਆਈ, ਲੇਕਿਨ ਜਿਹੜੇ ਅਸਲ ਰੁਝਾਨ ਆਏ, ਜਿਹੜੇ ਅਸਲ ਨਤੀਜੇ ਆਏ, ਉਸ ਦੇ ਵਿੱਚ ਕਾਂਗਰਸ ਕਾਫੀ ਪਿਛੜਦੀ ਨਜ਼ਰ ਆਈ ਔਰ ਇੱਕ ਵਾਰ ਫਿਰ ਤੋਂ ਬੀਜੇਪੀ ਬਹੁਮਤ ਦੇ ਨਾਲ ਹਰਿਆਣਾ ਦੇ ਵਿੱਚ ਸਰਕਾਰ ਬਣਾਉਂਦੀ ਹੋਈ ਨਜ਼ਰ ਆਈ ਹੈ। ਔਰ ਇਸੇ ਢੰਗ ਦੇ ਨਾਲ ਹੁਣ ਜਿਹੜਾ ਬੈਰੀਗੇਟ ਹੈ ਇਸ ਨੂੰ ਲੈ ਕੇ ਹਜੇ ਵੀ ਰੇੜਕਾ ਬਰਕਰਾਰ ਕਿ ਕਿਆ ਆ ਹੁਣ ਮੋਰਚਾ ਖੁੱਲੇਗਾ, ਕਿਆ ਆ ਜਿਹੜੇ ਸਾਰਾ ਪੁਲਿਸ ਦੀ ਤਰਫੋਂ ਇੰਤਜ਼ਾਮਾਤ ਕੀਤੇ ਹੋਏ ਨੇ, ਪੈਰਾਮਿਲਟਰੀ ਦੀ ਤਰਫੋਂ ਜਿਹੜਾ ਪੁਲ ਹੀ ਪੂਰਾ ਘੇਰਿਆ ਹੋਇਆ, ਕਿਆ ਆ ਪੁਲ ਹੁਣ ਖੁੱਲੇਗਾ, ਕਿਆ ਕਿਸਾਨ ਆਪਣੀ ਮੰਗਾਂ ਨੂੰ ਲੈ ਕੇ ਦਿੱਲੀ ਜਾ ਪਾਣਗੇ? ਇਸ ਨੂੰ ਲੈ ਕੇ ਹੁਣ ਰੇੜਕਾ ਜਿਹੜਾ ਉਹ ਬਰਕਰਾਰ ਹੋ ਚੁੱਕਿਆ ਹੈ। ਕਿਸਾਨ ਹਜੇ ਵੀ ਇੱਥੇ ਡਟੇ ਹੋਏ ਨੇ, ਸਾਡੇ ਨਾਲ ਨੇ, ਕਿਉਂਕਿ ਰਾਤ ਦਾ ਵੇਲਾ ਤਕਰੀਬਨ ਦਸ ਵਜੇ ਦਾ ਵੇਲਾ ਹੈ। ਕਈ ਕਿਸਾਨ ਆਪਣੀ ਟਰਾਲੀਆਂ ਦੇ ਵਿੱਚ ਸੁੱਤੇ ਹੋਏ ਨੇ, ਕਈ ਟੈਂਟਾਂ ਦੇ ਵਿੱਚ ਸੁੱਤੇ ਹੋਏ ਨੇ, ਕਈ ਇਹੋ ਜਿਹੇ ਨੇ ਜਿਹੜੇ ਫਸਲਾਂ ਦੀ ਵਾਢੀ ਲਈ ਆਪਣੇ ਆਪਣੇ ਪਿੰਡਾਂ 'ਚ ਗਏ ਹੋਏ ਨੇ। ਗੱਲਬਾਤ ਕਰਨਾ। ਪ੍ਰਧਾਨ ਜੀ, ਕਿੱਦਾਂ ਦੇਖਦੇ ਹੋ, ਉਮੀਦ ਸੀ ਕਿ ਕਾਂਗਰਸ ਆਊਗੀ ਤੇ ਆ ਬੈਰੀਗੇਟ ਹਟਣਗੇ, ਦਿੱਲੀ ਵੱਲ ਨੂੰ ਜਾ ਕੇ ਮੋਦੀ ਸਰਕਾਰ ਦੇ ਸਾਹਮਣੇ ਆਪਣੀਆਂ ਮੰਗਾਂ ਰੱਖੋਗੇ, ਲੇਕਿਨ ਅੱਜ ਜਿਹੜੀ ਉਮੀਦ ਹੈ ਉਹ ਵੀ ਟੁੱਟਦੀ ਨਜ਼ਰ ਆਈ ਔਰ ਹਰਿਆਣਾ ਦੇ ਵਿੱਚ ਮੁੜ ਤੋਂ ਬੀਜੇਪੀ ਦੀ ਸਰਕਾਰ ਬਣਦੀ ਨਜ਼ਰ ਆਈ ਹੈ। ਕੀ ਕਹਿਣਾ ਚਾਹੋਗੇ ਇਸ ਨੂੰ ਲੈ ਕੇ?
ਬਿਲਕੁਲ ਜੀ, ਇਹ ਪੂਰੀ ਉਮੀਦ ਸੀਗੀ ਵੀ ਚਲੋ ਜੇ ਅਗਰ ਬੀਜੇਪੀ ਹਟ ਜਾਂਦੀ ਆ ਤਾਂ ਹੋ ਸਕਦਾ ਹਰਿਆਣਾ ਦੂਜੀ ਸਰਕਾਰ ਕਾਂਗਰਸ ਦੀ ਆਊਗੀ ਔਰ ਰਸਤੇ ਖੁੱਲ੍ਹ ਜਾਣਗੇ, ਅਸੀਂ ਦਿੱਲੀ ਚੱਲ ਜਾਵਾਂਗੇ।
ਜੀ
ਕਿਉਂਕਿ ਜਿੱਦਣ ਅਸੀਂ ਤੇਰਾਂ ਨੂੰ ਆਏ ਸੀ, ਇਹ ਇੱਥੇ ਦਾ ਜਿਹੜਾ ਸਾਡਾ ਐਲਾਨ ਸੀਗਾ ਅੱਗੇ ਜਾਣ ਦਾ, ਉਹ ਦਿੱਲੀ ਜਾਣ ਦਾ ਸੀਗਾ, ਨਾ ਕਿ ਸ਼ੰਭੂ ਮੋਰਚੇ 'ਤੇ ਬਹਿਣ ਦਾ।
ਜੀ
ਉਹ ਸਾਡਾ ਅੱਜ ਵੀ ਆ, ਉਹ ਸਾਡਾ ਅੱਜ ਵੀ ਆ।
ਹੂੰ
ਹੁਣ ਜਿਵੇਂ ਮੰਨ ਲਓ ਵੀ ਸੀਜ਼ਨ ਚੱਲ ਰਿਹਾ, ਪੈਡੀ ਦਾ ਸੀਜ਼ਨ ਆ, ਔਰ ਉੱਤੋਂ ਇੱਥੇ punjab ਦੇ ਵਿੱਚ ਪੰਚਾਇਤੀ ਚੋਣਾਂ ਆ ਗਈਆਂ।
ਬਿਲਕੁਲ ਜੀ
ਇਹ ਪੰਦਰਾਂ ਤਰੀਕ ਨੂੰ ਪੰਚਾਇਤੀ ਚੋਣਾਂ ਮੁੱਕ ਜਾਣੀਆਂ ਅਤੇ ਮਹੀਨੇ ਦੇ ਵਿੱਚ ਵਿੱਚ ਜਿਹੜਾ ਪੈਡੀ ਦਾ ਸੀਜ਼ਨ ਮੁੱਕ ਜਾਣਾ, ਉਸ ਤੋਂ ਬਾਅਦ 'ਚ ਵੀਹ ਅਸੀਂ ਅੱਗੇ ਜਾਣ ਦੀ ਕਾਲ ਦਿਆਂਗੇ।
ਜੀ, ਯਾਨੀ ਪੈਡੀ ਦੇ ਸੀਜ਼ਨ ਤੋਂ ਬਾਅਦ, ਪੰਚਾਇਤੀ ਸੀਜ਼ਨ ਤੋਂ ਬਾਅਦ ਅੱਗੇ ਜਾਣ ਦੀ ਕਾਲ ਦਿੱਤੀ ਜਾਊਗੀ।
ਜੋ ਹਾਂ ਹਾਂ ਦਿੱਤੀ ਜਾਊਗੀ, ਜੋ ਸਾਡੇ ਮੋਰਚੇ ਦੇ ਸੀਨੀਅਰ ਲੀਡਰ ਨੇ ਉਹਨਾਂ ਨਾਲ ਮੀਟਿੰਗ ਕਰਕੇ ਸਾਰਿਆਂ ਨਾਲ, ਔਰ ਜਿੰਨੇ ਪਿੱਛੇ ਜਥੇਬੰਦੀਆਂ ਹੋਰ ਵੀ ਨੇ ਉਹਨਾਂ ਨੂੰ ਵੀ ਕਹਾਂਗੇ ਭਾਈ ਆਪਣਾ ਜਿਹੜਾ ਮਸਲਾ ਵਾ ਜਾ ਕੇ ਉੱਥੇ ਹੱਲ ਹੋਣਾ ਵਾ, ਆਪਾਂ ਰਲ ਕੇ ਇਕੱਠੇ ਸਾਰੇ ਚੱਲੀਏ।
ਜੀ
ਤੇ ਇੱਕ ਵਾਰ ਫਿਰ ਅੱਗੇ ਦੀ ਤਿਆਰੀ ਅਸੀਂ ਕਰਾਂਗੇ। ਅਸੀਂ ਦਿੱਲੀ, ਸਾਡਾ ਟੀਚਾ ਦਿੱਲੀ ਜਾਣਾ ਤੇ ਦਿੱਲੀ ਜਾ ਕੇ ਅਸੀਂ ਰਹਿਣਾ।
ਜੀ। ਅੱਜ ਅੱਜ ਜਿਸ ਢੰਗ ਦੇ ਨਾਲ ਉਲਟ ਫੇਰ ਹੋਇਆ ਹਰਿਆਣੇ ਦੇ ਵਿੱਚ, ਹਾਲਾਂਕਿ ਕਿਹਾ ਜਾਂਦਾ ਸੀ ਕਿ ਬੀਜੇਪੀ ਨੇ ਜਿਸ ਢੰਗ ਦੀ ਕਾਰਜਸ਼ੈਲੀ ਅਪਣਾਈ ਸੀ ਉਸ ਕਰਕੇ ਮੁੜ ਬੀਜੇਪੀ ਸੂਬੇ ਦੇ ਵਿੱਚ ਨਹੀਂ ਆਊਗੀ, ਲੇਕਿਨ ਮੁੜ ਤੋਂ ਤੀਜੀ ਵਾਰ ਇੱਕ ਰਿਕਾਰਡ ਹੈ ਕਿ ਤੀਜੀ ਵਾਰ ਲਗਾਤਾਰ ਬੀਜੇਪੀ ਸਰਕਾਰ ਬਣਾਉਂਦੀ ਨਜ਼ਰ ਆ ਰਹੀ ਹੈ।
ਦੇਖੋ ਜੀ, ਇਹ ਜਿਹੜੇ ਐਗਜ਼ੈਕਟਿਵ ਪੋਲ ਆ, ਇਹ ਤੇ ਕਈ ਵਾਰੀ ਫੇਲ ਹੋਏ ਆ ਪਹਿਲਾਂ ਵੀ। ਜਿਹੜਾ ਗਰਾਊਂਡ ਲੈਵਲ ਹੁੰਦਾ ਉਹ ਕੁਛ ਹੋਰ ਹੋ ਜਾਂਦਾ, ਤੇ ਕਈ ਵਾਰੀ ਐਵੇਂ ਹੀ ਹੋ ਜਾਂਦਾ ਵੀ ਜਿਹੜੇ ਇਹ ਪਿੱਛੇ ਕਹਿ ਦਿੰਦੇ ਆ ਵੀ ਈ ਵੀ ਐਮ 'ਚ ਵੀ ਹੇਰਾਫੇਰੀ ਹੋ ਸਕਦੀ ਆ। ਇਹ ਇਹ ਵੀ ਆਪਾਂ ਸ਼ੰਕਾ ਜ਼ਾਹਰ ਕਰਦੇ ਹਾਂ ਵੀ ਇੰਨਾ ਮਾੜਾ ਹਾਲਾਤ ਸਰਕਾਰ ਨੇ, ਖੱਟੜ ਸਰਕਾਰ ਨੇ ਕੀਤੇ ਹੋਣ, ਜਿਹੜੇ ਕਿ ਇੱਥੇ ਆਂਸੂ ਗੈਸ ਦੇ ਗੋਲੇ ਔਰ ਇੱਕ ਇਹੋ ਜਿਹੇ ਬੰਬ ਸਿੱਟੇ ਇਹਨਾਂ ਨੇ ਜਿਹੜੇ ਕਿ ਖਾਲੀ ਬਾਰਡਰਾਂ 'ਤੇ ਇਸਤੇਮਾਲ ਕੀਤੇ ਜਾਂਦੇ, ਉਹ ਇੱਥੇ ਨਹੀਂ ਇਸਤੇਮਾਲ, ਔਰ ਉਹ ਵੀ ਐਕਸਪਾਇਰ ਡੇਟ ਦੇ ਵਿੱਚ, ਜਿਹਦੇ ਨਾਲ ਸਾਡੇ ਚਾਰ ਸੌ ਪੱਚੀ ਕਿਸਾਨ ਜਿਹੜੇ ਫੱਟੜ ਹੋਏ ਔਰ ਛੇ ਕਿਸਾਨਾਂ ਦੀਆਂ ਅੱਖਾਂ ਚਲੇ ਗਈਆਂ, ਕਈ ਅਜੇ ਵੀ ਗੰਭੀਰ ਰੂਪ ਨਾਲ ਜਿਹੜੇ ਫੱਟੜ ਹੋਏ, ਔਰ ਜਿਹੜੇ ਮੁੰਡੇ ਦੇ ਸ਼ੁਭ ਕਰਨ 'ਤੇ ਇਹਨਾਂ ਨੇ ਸਿੱਧੀਆਂ ਗੋਲੀਆਂ ਮਾਰ ਕੇ ਉਹਨੂੰ ਸ਼ਹੀਦ ਕੀਤਾ।
ਜੀ।
ਇੰਨਾ ਕੁਛ ਹੋਣ ਦੇ ਬਾਵਜੂਦ ਵੀ ਅੱਜ ਬੀਜੇਪੀ ਦੀ ਸਰਕਾਰ ਬਣ ਗਈ ਆ। ਇਹ ਬੜਾ ਸੋਚਣ ਦੀ ਗੱਲ ਆ ਵੀ ਇੰਨਾ ਵਿਰੋਧ ਹਰਿਆਣੇ ਦੇ ਵਿੱਚ, ਜਿਵੇਂ ਕਿ ਹੁਣ ਪੰਜਾਬ 'ਚ ਵਿਰੋਧ ਹੋਇਆ ਬੀਜੇਪੀ ਦਾ, ਇੱਕ ਸੀਟ ਨਹੀਂ ਮਿਲੀ ਪੰਜਾਬ ਦਾ, ਫਿਰ ਇਸ ਚੀਜ਼ ਦਾ ਫਰਕ ਆ ਨਾ। ਤੇ ਪੰਜਾਬੀ ਦੇ ਜਿੱਥੇ ਖੜ੍ਹ ਗਏ ਖੜ੍ਹ ਗਏ, ਤੇ ਜਿਹਦੇ ਨਾਲ ਤੁਰ ਪਏ ਤੁਰ ਪਏ, ਤੇ ਜਿੱਧਰ ਨੂੰ ਧੱਕਤਾ ਫਿਰ ਧੱਕ ਦਿੱਤਾ, ਉਹਨੂੰ ਬੰਦੇ ਨੂੰ ਮੁੜਨ ਨਹੀਂ ਦਿੰਦੇ ਇਹ। ਇੱਥੇ ਹੁਣ ਇਹ ਕੰਮ ਉਲਟ ਹੋ ਗਿਆ ਥੋੜ੍ਹਾ ਜਿਹਾ। ਚਲੋ ਫਿਰ ਵੀ
ਇਸ ਉਲਟ ਦਾ ਇਸ ਉਲਟ ਦਾ ਬੀਜੇਪੀ ਕਾਰਨ ਜਿਹੜਾ ਦੱਸਦੀ ਹੈ, ਕਹਿੰਦੇ ਸਾਡੇ ਜਿਹੜੇ ਕੰਮ ਨੇ, ਅਸੀਂ ਕਿਸਾਨਾਂ ਦੀ ਬਾਈ ਫਸਲਾਂ ਕਹਿੰਦੇ ਐਮਐਸਪੀ ਤੇ ਖਰੀਦੀਆਂ ਨੇ, ਅਸੀਂ ਵਾਕਿਆ ਗਰਾਊਂਡ ਲੈਵਲ ਤੇ ਕਹਿੰਦੇ ਕਿਸਾਨਾਂ ਲਈ ਕੰਮ ਕੀਤਾ, ਕਮੇਰੇ ਵਰਗ ਲਈ ਕੰਮ ਕੀਤਾ। ਔਰ ਬੀਜੇਪੀ ਦੇ ਕਈ ਆਗੂ ਤਾਂ ਇਹ ਵੀ ਕਹਿੰਦੇ ਨੇ, ਕਹਿੰਦੇ ਆ ਮੋਰਚਿਆਂ ਦੇ ਉੱਪਰ ਜਿਹੜੇ ਡਟੇ ਹੋਏ ਨੇ, ਕਹਿੰਦੇ ਇੱਥੇ ਦੋ ਹਜ਼ਾਰ ਜਾਂ ਤਿੰਨ ਹਜ਼ਾਰ ਹੋਣਗੇ, ਸਾਡੇ ਨਾਲ ਤੇ ਕਹਿੰਦੇ ਕਰੋੜਾਂ ਦੀ ਗਿਣਤੀ ਦੇ ਵਿੱਚ ਕਿਸਾਨ ਹੈਗੇ ਨੇ।
ਨਹੀਂ, ਬਿਲਕੁਲ ਇਹ ਗਲਤ ਗੱਲ ਆ। ਜਿਹੜੀ ਇਹ ਗੱਲ ਕਹਿੰਦੇ ਵੀ ਅਸੀਂ ਤੇ ਬਾਈ ਤੇਈ ਫਸਲਾਂ ਦੇ ਉੱਪਰ ਦੇ ਦਿੱਤਾ, ਅਸੀਂ ਕਹਿੰਦੇ ਫਸਲਾਂ ਦੇ ਉੱਪਰ ਰੇਟ ਤੁਸੀਂ ਦੇ ਰਹੇ ਜੇ, ਪਰ ਜੋ ਅਸੀਂ ਮੰਗ ਰਹੇ ਉਹ ਨਹੀਂ ਤੁਸੀਂ ਦੇ ਰਹੇ। ਅਸੀਂ ਕਹਿੰਦੇ ਹਾਂ ਵੀ ਸਾਨੂੰ ਗਰੰਟੀ ਕਾਨੂੰਨ ਬਣਾਓ ਵੀ ਇੱਕ ਫਸਲ ਖੇਤ ਚੋਂ ਚੱਕੀ ਗਈ, ਉਹ ਮੰਡੀ ਆ ਗਈ, ਉਹ ਮੰਡੀ ਆ ਗਈ, ਉਹ ਉਹਨੂੰ ਉਹਦੀ ਉਹਨੂੰ ਖਰੀਦ ਦਾ ਗਰੰਟੀ ਕਾਨੂੰਨ ਬਣਾਓ ਵੀ ਹਾਂ ਇਹ ਖਰੀਦੀ ਜਾਣੀ ਹੈ, ਰੁਲੂਗੀ ਨਹੀਂ।
ਜੀ। ਜੀ। ਜੀ।
ਸਾਨੂੰ ਆਹ ਗਰੰਟੀ ਕਾਨੂੰਨ ਚਾਹੀਦਾ, ਨਾ ਕਿ ਸਾਨੂੰ ਫਸਲਾਂ 'ਤੇ ਐਮ ਐਸ ਪੀ 'ਤੇ ਮਿਲਦੀ ਮਿਲੀ ਰਹੀ ਹੈ, ਦੇ ਰਹੇ ਹਾਂ ਤੁਸੀਂ।
ਅੱਜ ਉਮੀਦ ਕੀ ਸੀ ਤੁਹਾਨੂੰ?
ਅੱਜ ਸਾਨੂੰ ਉਮੀਦ ਸੀਗੀ ਕਿ ਅੱਜ ਕਾਂਗਰਸ ਆਊਗੀ ਇੱਥੇ, ਸ਼ਾਇਦ ਤਾਂ ਰਸਤੇ ਸਾਡੇ ਖੁੱਲ੍ਹ ਜਾਣ।
ਕਾਂਗਰਸ ਤੋਂ ਉਮੀਦ ਸੀ ਕਿ ਕਾਂਗਰਸ ਆ ਬੈਰੀਕੇਡ ਖੋਲੂਗੀ?
ਦੇਖੋ ਜੀ, ਇਹਨਾਂ ਦੇ ਜਿਹੜੇ ਮੈਨੀਫੈਸਟੋ ਹੁੰਦੇ ਆ ਜਾਂ ਇਹਨਾਂ ਦੇ ਐਲਾਨ ਹੁੰਦੇ ਆ, ਉਹ ਹੁੰਦੇ ਤੇ ਐਲਾਨ ਹੀ ਆ, ਕਿਉਂਕਿ ਮੈਨੀਫੈਸਟੋ ਤੇ ਦੋ ਹਜ਼ਾਰ ਉੱਨੀ 'ਚ ਵੀ ਆਇਆ, ਦੋ ਹਜ਼ਾਰ ਚੌਦਾਂ 'ਚ ਵੀ ਆਇਆ, ਉਹਦੇ ਵਿੱਚ ਵੀ ਸੀਗਾ ਕਿ ਪਹਿਲਾਂ ਐਮ ਐਸ ਪੀ ਦੇ ਗਰੰਟੀ ਕਾਨੂੰਨ, ਕਿਸਾਨਾਂ ਦਾ ਕਰਜ਼ਾ ਮਾਫੀ, ਗਰੀਬਾਂ ਨੂੰ ਇੰਸ਼ੋਰੈਂਸ, ਅਲੱਗ-ਅਲੱਗ ਉਹਦੇ 'ਚ ਲਾਲਚ ਦਿੱਤੇ ਜਾਂਦੇ ਆ। ਇਹ ਹਰੇਕ ਦਾ ਹੀ ਆ। ਇਹਨਾਂ ਦੇ ਮੈਨੀਫੈਸਟੋ ਵੀ ਇਸ ਤਰ੍ਹਾਂ ਦੇ ਸੀਗੇ ਵੀ ਠੀਕ ਆ ਜੀ, ਅਸੀਂ ਆਉਂਦੇ ਰਸਤੇ ਖੋਲ੍ਹ ਦਾਂਗੇ, ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਅੱਗੇ ਜਾ।
ਜੀ। ਜੀ।
ਚਲੋ ਹੋ ਸਕਦਾ ਕਈ ਵਾਰੀ ਬੰਦਾ ਵਾਅਦਾ ਪੂਰਾ ਕਰ ਵੀ ਦਿੰਦਾ, ਪਰ ਸਾਨੂੰ ਚਲੋ ਸਾਨੂੰ ਇਹ 'ਤੇ ਬਹੁਤਾ ਅਸਰ ਵੀ ਨਹੀਂ, ਸਾਨੂੰ ਕੋਈ ਫਰਕ ਵੀ ਨਹੀਂ, ਸਾਡਾ ਕੰਮ ਆ ਲੜਨਾ, ਅਸੀਂ ਲੜ ਰਹੇ ਹਾਂ, ਇੱਥੇ ਬੈਠੇ ਵੀ ਲੜ ਰਹੇ ਹਾਂ, ਦਿੱਲੀ ਜਾ ਕੇ ਵੀ ਲੜਨਾ ਹੀ ਆ ਅਸੀਂ ਇਹਨਾਂ ਨਾਲ।
ਯਾਨੀ ਯਾਨੀ ਹੁਣ ਹੁਣ ਆਰ ਪਾਰ ਦੀ ਲੜਾਈ ਲਈ ਫਿਰ ਤੋਂ ਤਿਆਰ ਹੋਵੋਗੇ?
ਅਸੀਂ ਬਿਲਕੁਲ ਤਿਆਰ ਹਾਂ ਜੀ ਆਰ ਪਾਰ ਦੀ ਲੜਾਈ ਲਈ ਆ। ਸਾਡਾ ਤੇ ਪੈਡੀ ਦਾ ਸੀਜ਼ਨ ਖਤਮ ਹੋਵੇ, ਅਸੀਂ ਉਸ ਤੋਂ ਬਾਅਦ ਚ ਕਾਲ ਦਿਆਂਗੇ ਇਹਨਾਂ ਨੂੰ।
ਤੁਸੀਂ ਕੀ ਸੋਚਿਆ ਸੀ ਅੱਜ?
ਅਸੀਂ ਸੋਚ ਰਹੇ ਸੀਗੇ ਵੀ ਚਲੋ ਸਰਕਾਰ ਬਦਲੀ ਹੋਊਗੀ ਜੀ, ਅਸੀਂ ਅੱਗੇ ਜਾਵਾਂਗੇ, ਪਰ ਅਸੀਂ ਫਿਰ ਵੀ ਤਿਆਰ ਹਾਂ, ਕੋਈ ਗੱਲ ਨਹੀਂ। ਹੁਣ ਵਾਢੀ ਦਾ ਸੀਜ਼ਨ ਨਿਬੇੜ ਕੇ ਜੀ ਸਾਡੀ ਫੁੱਲ ਤਿਆਰੀ ਹੈ।
ਮੁੜ ਤੋਂ ਟਾਕਰਾ?
ਬਿਲਕੁਲ ਸਰ।
ਹਾਂਜੀ, ਯੂਥ ਦਾ ਵੀ ਅਹਿਮ ਰੋਲ ਰਹਿੰਦਾ ਹੈ ਇਸ ਤਰ੍ਹਾਂ ਦੇ ਪ੍ਰੋਟੈਸਟਾਂ ਦੇ ਵਿੱਚ, ਕੀ ਸੋਚ ਕੇ ਬੈਠੇ ਹੋ?
ਨਹੀਂ, ਸਾਡਾ ਬਿਲਕੁਲ ਯੂਥ ਦਾ ਰੋਲ ਹੈ ਅਤੇ ਅਸੀਂ ਲੜਾਈ ਲੜਨ ਲਈ ਤਿਆਰ ਹਾਂ। ਜਿਵੇਂ ਪ੍ਰਧਾਨ ਜੀ ਨੇ ਦੱਸਿਆ ਵੀ ਜਦੋਂ ਆਹ ਸੀਜ਼ਨ ਨਿਬੜ ਗਿਆ ਝੋਨੇ ਦਾ ਅਤੇ ਪੰਚਾਇਤੀ ਚੋਣਾਂ ਦਾ ਉੱਧਰੋਂ ਫਰੀ ਹੋ ਗਏ ਅਤੇ ਫਿਰ ਅਸੀਂ ਵਿੱਢਾਂਗੇ ਅੱਗੇ ਜਾਣ ਦੀ ਤਿਆਰੀ।
ਚਲੋ, ਯਾਨੀ ਸਿੱਧੇ ਤੌਰ ਤੇ ਪੈਡੀ ਦੇ ਸੀਜ਼ਨ ਤੋਂ ਫਾਰਗ ਹੋਣ ਤੋਂ ਬਾਅਦ ਕਿਸਾਨ ਮੁੜ ਤੋਂ ਰਣਨੀਤੀ ਉਲੀਕਣਗੇ ਕਿ ਆਖਿਰ ਉਹਨਾਂ ਨੇ ਆਪਣੀਆਂ ਮੰਗਾਂ ਜਿਹੜੀਆਂ ਸੈਂਟਰ ਦੇ ਸਾਹਮਣੇ ਚੱਕਣੀਆਂ ਨੇ, ਉਸ ਦੀ ਰਣਨੀਤੀ ਕੀ ਰਹੇ। ਲੇਕਿਨ ਤੁਹਾਨੂੰ ਇਸ ਵਕਤ ਤਸਵੀਰਾਂ ਵਿਖਾਉਂਦੇ ਹਾਂ, ਸ਼ਾਂਤ ਮਾਹੌਲ ਹੈ, ਹਾਲਾਂਕਿ ਦੋਨੇ ਪਾਸਿਓਂ ਪਿਛਲੇ ਕਾਫੀ ਸਮਾਂ ਤੋਂ ਇਸੇ ਤਰ੍ਹਾਂ ਦਾ ਸ਼ਾਂਤ ਮਾਹੌਲ, ਲੇਕਿਨ ਆਹ ਜਿਹੜਾ ਬੈਰੀਗੇਟ ਹੋਏ ਹੋਏ ਨੇ, ਆਹ ਕਈ ਤਰ੍ਹਾਂ ਦੇ ਸਵਾਲ ਖੜੇ ਕਰਦੇ ਨੇ, ਕਿਉਂਕਿ ਕਾਂਗਰਸ ਨੇ ਜ਼ਰੂਰ ਆਪਣੇ ਮੈਨੀਫੈਸਟੋ 'ਚ ਕਿਹਾ ਸੀ ਕਿ ਸਰਕਾਰ ਆਈ ਤੇ ਆਹ ਬੈਰੀਗੇਟ ਹਟਾ ਦਿੱਤੇ ਜਾਣਗੇ, ਕਾਂਗਰਸ ਦੀ ਜੇ ਸਰਕਾਰ ਬਣੀ ਤੇ ਫਿਰ ਖੁੱਲੇ ਰਸਤੇ ਕਿਸਾਨਾਂ ਨੂੰ ਦਿੱਤੇ ਜਾਣਗੇ। ਲੇਕਿਨ ਹੁਣ ਕਾਂਗਰਸ ਦੀ ਸਰਕਾਰ ਨਹੀਂ, ਬੀਜੇਪੀ ਦੀ ਸਰਕਾਰ ਬਣੀ ਹੈ। ਹਾਲਾਂਕਿ ਮਾਮਲਾ ਸੁਪਰੀਮ ਕੋਰਟ ਦੇ ਵਿੱਚ ਵੀ ਗਿਆ, ਹਾਈ ਕੋਰਟਾਂ ਦੇ ਵਿੱਚ ਵੀ ਗਿਆ, ਲੇਕਿਨ ਹੁਣ ਵੇਖਣ ਵਾਲੀ ਗੱਲ ਰਹੇਗੀ ਕਿ ਮੁੜ ਤੋਂ ਜਿਹੜੀ ਸਰਕਾਰ ਆਏਗੀ ਹਰਿਆਣੇ ਦੇ ਵਿੱਚ, ਜਿਹੜੇ ਮੁੱਖ ਮੰਤਰੀ ਬਣਨਗੇ, ਹਾਲਾਂਕਿ ਨਾਇਬ ਸਿੰਘ ਸੈਣੀ ਦੇ ਉੱਪਰ ਸਿੱਧੇ ਤੌਰ ਤੇ ਦਾਅ ਬੀਜੇਪੀ ਖੇਡਦੀ ਨਜ਼ਰ ਆਈ ਸੀ ਔਰ ਇਹੀ ਕਿਹਾ ਜਾ ਰਿਹਾ ਹੈ ਕਿ ਅਗਲੇ ਮੁੱਖ ਮੰਤਰੀ ਵੀ ਨਾਇਬ ਸਿੰਘ ਸੈਣੀ ਹੋਣਗੇ। ਤੇ ਕਿਆ ਨਾਇਬ ਸਿੰਘ ਸੈਣੀ ਜਿਹੜੇ ਆਪਣੇ ਆਪ ਨੂੰ ਕਿਸਾਨ ਦਾ ਪੁੱਤ ਦੱਸਦੇ ਨੇ, ਆਪਣੇ ਆਪ ਨੂੰ ਕਿਸਾਨ ਦੱਸਦੇ ਨੇ, ਉਹ ਕਿਆ ਇਨ ਕਿਸਾਨਾਂ ਦੀ ਸਾਰ ਲੈਣਗੇ? ਆ ਕਿਸਾਨ ਜਿਹੜੇ ਫਰਵਰੀ ਮਹੀਨੇ ਤੋਂ ਇੱਥੇ ਡਟੇ ਹੋਏ ਨੇ, ਤੁਹਾਨੂੰ ਤਸਵੀਰ ਵਿਖਾ ਰਹੇ ਹਾਂ, ਐਂਡ ਤੱਕ ਮੋਰਚਾ ਪੂਰਾ ਲੱਗਿਆ ਹੋਇਆ, ਹਜੇ ਵੀ ਕਿਸਾਨ ਜਿਹੜੇ ਨੇ ਇੱਥੇ ਡਟੇ ਹੋਏ ਨੇ। ਕੁਝ ਕਿਸਾਨ ਜ਼ਰੂਰ ਆਪਣੇ ਘਰਾਂ ਨੂੰ ਜਾਂਦੇ ਨੇ, ਲੇਕਿਨ ਜਦੋਂ ਲੋੜ ਪੈਂਦੀ ਹੈ, ਜਦੋਂ ਕੋਈ ਪ੍ਰੋਗਰਾਮ ਹੁੰਦਾ ਹੈ ਜਾਂ ਫਿਰ ਕਿਸਾਨਾਂ ਦੀ ਕਾਲ ਆਉਂਦੀ ਹੈ, ਆਗੂਆਂ ਦੀ ਕਾਲ ਆਉਂਦੀ ਹੈ, ਤੇ ਫਿਰ ਮੁੜ ਤੋਂ ਕਿਸਾਨ ਇਸੇ ਬਾਰਡਰ ਤੇ ਡਟਦੇ ਹੋਏ ਨਜ਼ਰ ਆਉਂਦੇ ਨੇ। ਹੁਣ ਵੇਖਣ ਵਾਲੀ ਗੱਲ ਰਹੇਗੀ ਕਿ ਨਵੀਂ ਸਰਕਾਰ ਕਿਆ ਕਿਸਾਨਾਂ ਨਾਲ ਕੋਈ ਰਾਹ ਖੋਲ੍ਹਦੀ ਹੈ ਗੱਲਬਾਤ ਕਰਕੇ ਇਹਨਾਂ ਦੇ ਮਸਲੇ ਹੱਲ ਕਰਨ ਦਾ, ਕਿਉਂਕਿ ਐਮਐਸਪੀ ਗਰੰਟੀ ਕਾਨੂੰਨ ਨੂੰ ਲੈ ਕੇ ਲੜਾਈ ਜਿਹੜੀ ਹੈ ਲਗਾਤਾਰ ਜਾਰੀ ਹੈ ਔਰ ਕਿਸਾਨ ਵੀ ਇਹੀ ਕਹਿੰਦੇ ਨੇ ਕਿ ਜਦ ਤੱਕ ਐਮਐਸਪੀ ਗਰੰਟੀ ਕਾਨੂੰਨ ਇਹਨਾਂ ਨੂੰ ਨਹੀਂ ਮਿਲਦਾ, ਇਹਨਾਂ ਦਾ ਕੇਂਦਰ ਨਾਲ ਸੰਘਰਸ਼ ਖਤਮ ਨਹੀਂ ਹੋਊਗਾ। ਕੈਮਰਾ ਪਰਸਨ ਸੁਮਿਤ ਦੇ ਨਾਲ ਵਿਨੀਤ ਕਪੂਰ, DainikSavera ਟੀਵੀ, Shambhu Border. ਸਤਿ ਸ਼੍ਰੀ ਅਕਾਲ ਜੀ, DainikSavera ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। ਰਾਤ ਦੇ ਵਕਤ ਅਸੀਂ ਸ਼ੰਭੂ ਮੋਰਚੇ ਦੇ ਵਿੱਚ ਮੌਜੂਦ ਹਾਂ, ਸ਼ੰਭੂ ਬੈਰੀਅਰ ਦੇ ਉੱਪਰ ਹਾਂ। ਸ਼ੰਭੂ ਬੈਰੀਅਰ ਜਿਸ ਦੇ ਉੱਪਰ ਲਗਾਤਾਰ ਕਿਸਾਨਾਂ ਦਾ ਧਰਨਾ ਜਿਹੜਾ ਉਹ ਜਾਰੀ ਹੈ, ਕਿਉਂਕਿ ਦਿੱਲੀ ਵੱਲੋਂ ਕਿਸਾਨ ਕੂਚ ਕਰਨਾ ਚਾਹੁੰਦੇ ਸੀ, ਲੇਕਿਨ ਹਰਿਆਣਾ ਸਰਕਾਰ ਦੀ ਤਰਫੋਂ, ਪੁਲਿਸ ਦੀ ਤਰਫੋਂ Shambhu Border ਦੇ ਉੱਪਰ ਜਿਹੜਾ ਇੱਕ ਬੈਰੀਗੇਟ ਲਾਏ ਹੋਏ ਸੀ, ਜਿਹੜੀ ਫੋਰਸ ਵੱਡੀ ਗਿਣਤੀ ਦੇ ਵਿੱਚ ਖੜੀ ਕੀਤੀ ਹੋਈ ਸੀ, ਤੇ ਉਸ ਤੋਂ ਬਾਅਦ ਇੱਥੇ ਹੀ ਮੋਰਚਾ ਜਿਹੜਾ ਉਹ ਲੱਗ ਗਿਆ ਔਰ ਮੋਰਚਾ ਹਜੇ ਵੀ ਕਾਇਮ ਹੈ। ਲੋਕ ਜਿਹੜੇ ਨੇ ਮੋਰਚੇ ਨਾਲ ਜੁੜੇ ਹੋਏ ਨੇ। ਹਾਲਾਂਕਿ ਪੰਜਾਬ ਦੇ ਵਿੱਚ ਝੋਨੇ ਦੀ ਵਾਢੀ ਦਾ ਸੀਜ਼ਨ ਵੀ ਜਾਰੀ ਹੈ, ਦੂਜੇ ਪਾਸੇ ਪੰਚਾਇਤੀ ਚੋਣਾਂ ਵੀ ਹੈਗੀਆਂ ਨੇ ਤੇ ਕੁਝ ਰੁਝੇਵੇਂ ਉਸ ਪਾਸੇ ਵੀ ਹੈਗੇ ਨੇ, ਲੇਕਿਨ ਹਜੇ ਵੀ ਕਈ ਲੋਕ ਜਿਹੜੇ ਨੇ ਉਹ ਮੋਰਚੇ 'ਚ ਡਟੇ ਹੋਏ ਨੇ। ਅੱਜ ਇਸ ਮੋਰਚੇ 'ਚ ਆਉਣ ਦਾ ਖਾਸ ਮਕਸਦ ਆਹੀ ਸੀ ਕਿਉਂਕਿ ਭੁਪਿੰਦਰ ਸਿੰਘ ਹੁੱਡਾ ਜਿਹੜੇ ਕਾਂਗਰਸ ਦੇ ਸੀਨੀਅਰ ਲੀਡਰ ਨੇ, ਸਾਬਕਾ ਮੁੱਖ ਮੰਤਰੀ ਵੀ ਰਹੇ ਨੇ, ਉਹ ਕਹਿੰਦੇ ਸੀ ਕਿ ਜੇਕਰ ਉਹਨਾਂ ਦੀ ਸੂਬੇ ਦੇ ਵਿੱਚ ਸਰਕਾਰ ਬਣੀ ਤੇ ਫਿਰ ਆ ਜਿਹੜੇ ਬਾਰਡਰ ਨੇ ਇਹਨਾਂ ਦੇ ਰਸਤੇ ਖੁੱਲਣਗੇ। ਹਾਲਾਂਕਿ ਅੱਜ ਜਿਹੜਾ ਉਲਟ ਫੇਰ ਹੋਇਆ, ਕਿਉਂਕਿ ਐਗਜ਼ਿਟ ਪੋਲ ਦੇ ਵਿੱਚ ਕਾਂਗਰਸ ਦੀ ਸਰਕਾਰ ਬਣਦੀ ਨਜ਼ਰ ਆਈ, ਲੇਕਿਨ ਜਿਹੜੇ ਅਸਲ ਰੁਝਾਨ ਆਏ, ਜਿਹੜੇ ਅਸਲ ਨਤੀਜੇ ਆਏ, ਉਸ ਦੇ ਵਿੱਚ ਕਾਂਗਰਸ ਕਾਫੀ ਪਿਛੜਦੀ ਨਜ਼ਰ ਆਈ ਔਰ ਇੱਕ ਵਾਰ ਫਿਰ ਤੋਂ ਬੀਜੇਪੀ ਬਹੁਮਤ ਦੇ ਨਾਲ ਹਰਿਆਣਾ ਦੇ ਵਿੱਚ ਸਰਕਾਰ ਬਣਾਉਂਦੀ ਹੋਈ ਨਜ਼ਰ ਆਈ ਹੈ। ਔਰ ਇਸੇ ਢੰਗ ਦੇ ਨਾਲ ਹੁਣ ਜਿਹੜਾ ਬੈਰੀਗੇਟ ਹੈ ਇਸ ਨੂੰ ਲੈ ਕੇ ਹਜੇ ਵੀ ਰੇੜਕਾ ਬਰਕਰਾਰ ਕਿ ਕਿਆ ਆ ਹੁਣ ਮੋਰਚਾ ਖੁੱਲੇਗਾ, ਕਿਆ ਆ ਜਿਹੜੇ ਸਾਰਾ ਪੁਲਿਸ ਦੀ ਤਰਫੋਂ ਇੰਤਜ਼ਾਮਾਤ ਕੀਤੇ ਹੋਏ ਨੇ, ਪੈਰਾਮਿਲਟਰੀ ਦੀ ਤਰਫੋਂ ਜਿਹੜਾ ਪੁਲ ਹੀ ਪੂਰਾ ਘੇਰਿਆ ਹੋਇਆ, ਕਿਆ ਆ ਪੁਲ ਹੁਣ ਖੁੱਲੇਗਾ, ਕਿਆ ਕਿਸਾਨ ਆਪਣੀ ਮੰਗਾਂ ਨੂੰ ਲੈ ਕੇ ਦਿੱਲੀ ਜਾ ਪਾਣਗੇ? ਇਸ ਨੂੰ ਲੈ ਕੇ ਹੁਣ ਰੇੜਕਾ ਜਿਹੜਾ ਉਹ ਬਰਕਰਾਰ ਹੋ ਚੁੱਕਿਆ ਹੈ। ਕਿਸਾਨ ਹਜੇ ਵੀ ਇੱਥੇ ਡਟੇ ਹੋਏ ਨੇ, ਸਾਡੇ ਨਾਲ ਨੇ, ਕਿਉਂਕਿ ਰਾਤ ਦਾ ਵੇਲਾ ਤਕਰੀਬਨ ਦਸ ਵਜੇ ਦਾ ਵੇਲਾ ਹੈ। ਕਈ ਕਿਸਾਨ ਆਪਣੀ ਟਰਾਲੀਆਂ ਦੇ ਵਿੱਚ ਸੁੱਤੇ ਹੋਏ ਨੇ, ਕਈ ਟੈਂਟਾਂ ਦੇ ਵਿੱਚ ਸੁੱਤੇ ਹੋਏ ਨੇ, ਕਈ ਇਹੋ ਜਿਹੇ ਨੇ ਜਿਹੜੇ ਫਸਲਾਂ ਦੀ ਵਾਢੀ ਲਈ ਆਪਣੇ ਆਪਣੇ ਪਿੰਡਾਂ 'ਚ ਗਏ ਹੋਏ ਨੇ। ਗੱਲਬਾਤ ਕਰਨਾ। ਪ੍ਰਧਾਨ ਜੀ, ਕਿੱਦਾਂ ਦੇਖਦੇ ਹੋ, ਉਮੀਦ ਸੀ ਕਿ ਕਾਂਗਰਸ ਆਊਗੀ ਤੇ ਆ ਬੈਰੀਗੇਟ ਹਟਣਗੇ, ਦਿੱਲੀ ਵੱਲ ਨੂੰ ਜਾ ਕੇ ਮੋਦੀ ਸਰਕਾਰ ਦੇ ਸਾਹਮਣੇ ਆਪਣੀਆਂ ਮੰਗਾਂ ਰੱਖੋਗੇ, ਲੇਕਿਨ ਅੱਜ ਜਿਹੜੀ ਉਮੀਦ ਹੈ ਉਹ ਵੀ ਟੁੱਟਦੀ ਨਜ਼ਰ ਆਈ ਔਰ ਹਰਿਆਣਾ ਦੇ ਵਿੱਚ ਮੁੜ ਤੋਂ ਬੀਜੇਪੀ ਦੀ ਸਰਕਾਰ ਬਣਦੀ ਨਜ਼ਰ ਆਈ ਹੈ। ਕੀ ਕਹਿਣਾ ਚਾਹੋਗੇ ਇਸ ਨੂੰ ਲੈ ਕੇ?
ਬਿਲਕੁਲ ਜੀ, ਇਹ ਪੂਰੀ ਉਮੀਦ ਸੀਗੀ ਵੀ ਚਲੋ ਜੇ ਅਗਰ ਬੀਜੇਪੀ ਹਟ ਜਾਂਦੀ ਆ ਤਾਂ ਹੋ ਸਕਦਾ ਹਰਿਆਣਾ ਦੂਜੀ ਸਰਕਾਰ ਕਾਂਗਰਸ ਦੀ ਆਊਗੀ ਔਰ ਰਸਤੇ ਖੁੱਲ੍ਹ ਜਾਣਗੇ, ਅਸੀਂ ਦਿੱਲੀ ਚੱਲ ਜਾਵਾਂਗੇ।
ਜੀ
ਕਿਉਂਕਿ ਜਿੱਦਣ ਅਸੀਂ ਤੇਰਾਂ ਨੂੰ ਆਏ ਸੀ, ਇਹ ਇੱਥੇ ਦਾ ਜਿਹੜਾ ਸਾਡਾ ਐਲਾਨ ਸੀਗਾ ਅੱਗੇ ਜਾਣ ਦਾ, ਉਹ ਦਿੱਲੀ ਜਾਣ ਦਾ ਸੀਗਾ, ਨਾ ਕਿ ਸ਼ੰਭੂ ਮੋਰਚੇ 'ਤੇ ਬਹਿਣ ਦਾ।
ਜੀ
ਉਹ ਸਾਡਾ ਅੱਜ ਵੀ ਆ, ਉਹ ਸਾਡਾ ਅੱਜ ਵੀ ਆ।
ਹੂੰ
ਹੁਣ ਜਿਵੇਂ ਮੰਨ ਲਓ ਵੀ ਸੀਜ਼ਨ ਚੱਲ ਰਿਹਾ, ਪੈਡੀ ਦਾ ਸੀਜ਼ਨ ਆ, ਔਰ ਉੱਤੋਂ ਇੱਥੇ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਆ ਗਈਆਂ।
ਬਿਲਕੁਲ ਜੀ
ਇਹ ਪੰਦਰਾਂ ਤਰੀਕ ਨੂੰ ਪੰਚਾਇਤੀ ਚੋਣਾਂ ਮੁੱਕ ਜਾਣੀਆਂ ਅਤੇ ਮਹੀਨੇ ਦੇ ਵਿੱਚ ਵਿੱਚ ਜਿਹੜਾ ਪੈਡੀ ਦਾ ਸੀਜ਼ਨ ਮੁੱਕ ਜਾਣਾ, ਉਸ ਤੋਂ ਬਾਅਦ 'ਚ ਵੀਹ ਅਸੀਂ ਅੱਗੇ ਜਾਣ ਦੀ ਕਾਲ ਦਿਆਂਗੇ, ਜੋ ਹਾਂ
ਜੀ, ਯਾਨੀ ਪੈਡੀ ਦੇ ਸੀਜ਼ਨ ਤੋਂ ਬਾਅਦ, ਪੰਚਾਇਤੀ ਸੀਜ਼ਨ ਤੋਂ ਬਾਅਦ ਅੱਗੇ ਜਾਣ ਦੀ ਕਾਲ ਦਿੱਤੀ ਜਾਊਗੀ।
ਹਾਂ ਦਿੱਤੀ ਜਾਊਗੀ, ਜੋ ਸਾਡੇ ਮੋਰਚੇ ਦੇ ਸੀਨੀਅਰ ਲੀਡਰ ਨੇ ਉਹਨਾਂ ਨਾਲ ਮੀਟਿੰਗ ਕਰਕੇ ਸਾਰਿਆਂ ਨਾਲ, ਔਰ ਜਿੰਨੇ ਪਿੱਛੇ ਜਥੇਬੰਦੀਆਂ ਹੋਰ ਵੀ ਨੇ ਉਹਨਾਂ ਨੂੰ ਵੀ ਕਹਾਂਗੇ ਭਾਈ ਆਪਣਾ ਜਿਹੜਾ ਮਸਲਾ ਵਾ ਜਾ ਕੇ ਉੱਥੇ ਹੱਲ ਹੋਣਾ ਵਾ, ਆਪਾਂ ਰਲ ਕੇ ਇਕੱਠੇ ਸਾਰੇ ਚੱਲੀਏ ਅਤੇ ਇੱਕ ਵਾਰ ਫਿਰ ਅੱਗੇ ਦੀ ਤਿਆਰੀ ਅਸੀਂ ਕਰਾਂਗੇ।
ਜੀ ਹੂੰ ਹੂੰ ਹੂੰ
ਅਸੀਂ ਦਿੱਲੀ, ਸਾਡਾ ਟੀਚਾ ਦਿੱਲੀ ਜਾਣਾ ਅਤੇ ਦਿੱਲੀ ਜਾ ਕੇ ਅਸੀਂ ਰਹਿਣਾ।
ਜੀ ਹੂੰ ਅੱਜ ਅੱਜ ਜਿਸ ਢੰਗ ਦੇ ਨਾਲ ਉਲਟ ਫੇਰ ਹੋਇਆ ਹਰਿਆਣੇ ਦੇ ਵਿੱਚ, ਹਾਲਾਂਕਿ ਕਿਹਾ ਜਾਂਦਾ ਸੀ ਕਿ ਬੀਜੇਪੀ ਨੇ ਜਿਸ ਢੰਗ ਦੀ ਕਾਰਜਸ਼ੈਲੀ ਅਪਣਾਈ ਸੀ ਉਸ ਕਰਕੇ ਮੁੜ ਬੀਜੇਪੀ ਸੂਬੇ ਦੇ ਵਿੱਚ ਨਹੀਂ ਆਊਗੀ, ਲੇਕਿਨ ਮੁੜ ਤੋਂ ਤੀਜੀ ਵਾਰ ਇੱਕ ਰਿਕਾਰਡ ਹੈ ਕਿ ਤੀਜੀ ਵਾਰ ਲਗਾਤਾਰ ਬੀਜੇਪੀ ਸਰਕਾਰ ਬਣਾਉਂਦੀ ਨਜ਼ਰ ਆ ਰਹੀ ਹੈ।
ਦੇਖੋ ਜੀ, ਇਹ ਜਿਹੜੇ ਐਗਜ਼ੈਕਟਿਵ ਪੋਲ ਆ, ਇਹ ਤਾਂ ਕਈ ਵਾਰੀ ਫੇਲ ਹੋਏ ਆ ਪਹਿਲਾਂ ਵੀ।
ਜੀ
ਜਿਹੜਾ ਗਰਾਊਂਡ ਲੈਵਲ ਹੁੰਦਾ ਉਹ ਕੁਛ ਹੋਰ ਹੋ ਜਾਂਦਾ, ਅਤੇ ਕਈ ਵਾਰੀ ਐਵੇਂ ਹੀ ਹੋ ਜਾਂਦਾ ਵੀ ਜਿਹੜੇ ਇਹ ਪਿੱਛੇ ਕਹਿ ਦਿੰਦੇ ਆ ਵੀ ਈ ਵੀ ਐਮ 'ਚ ਵੀ ਹੇਰਾਫੇਰੀ ਹੋ ਸਕਦੀ ਆ, ਇਹ ਇਹ ਵੀ ਆਪਾਂ ਸ਼ੰਕਾ ਜ਼ਾਹਰ ਕਰਦੇ ਹਾਂ ਵੀ ਇੰਨਾ ਮਾੜਾ ਹਾਲਾਤ ਸਰਕਾਰ ਨੇ ਖੱਟੜ ਸਰਕਾਰ ਨੇ ਕੀਤੇ ਹੋਣ, ਜਿਹੜੇ ਕਿ ਇੱਥੇ ਆਂਸੂ ਗੈਸ ਦੇ ਗੋਲੇ ਔਰ ਇੱਕ ਇਹੋ ਜਿਹੇ ਬੰਬ ਸਿੱਟੇ ਇਹਨਾਂ ਨੇ ਜਿਹੜੇ ਕਿ ਖਾਲੀ ਬਾਰਡਰਾਂ 'ਤੇ ਇਸਤੇਮਾਲ ਕੀਤੇ ਜਾਂਦੇ, ਉਹ ਇੱਥੇ ਨਹੀਂ ਇਸਤੇਮਾਲ, ਔਰ ਉਹ ਵੀ ਐਕਸਪਾਇਰ ਡੇਟ ਦੇ ਵਿੱਚ, ਜਿਹਦੇ ਨਾਲ ਸਾਡੇ ਚਾਰ ਸੌ ਪੱਚੀ ਕਿਸਾਨ ਜਿਹੜੇ ਫੱਟੜ ਹੋਏ ਔਰ ਛੇ ਕਿਸਾਨਾਂ ਦੀਆਂ ਅੱਖਾਂ ਚਲੇ ਗਈਆਂ, ਕਈ ਅਜੇ ਵੀ ਗੰਭੀਰ ਰੂਪ ਨਾਲ ਜਿਹੜੇ ਫੱਟੜ ਹੋਏ, ਔਰ ਜਿਹੜੇ ਮੁੰਡੇ ਦੇ ਸ਼ੁਭ ਕਰਨ 'ਤੇ ਇਹਨਾਂ ਨੇ ਸਿੱਧੀਆਂ ਗੋਲੀਆਂ ਮਾਰ ਕੇ ਉਹਨੂੰ ਸ਼ਹੀਦ ਕੀਤਾ।
ਜੀ
ਇੰਨਾ ਕੁਝ ਹੋਣ ਦੇ ਬਾਵਜੂਦ ਵੀ ਅੱਜ ਬੀਜੇਪੀ ਦੀ ਸਰਕਾਰ ਬਣ ਗਈ ਆ। ਇਹ ਬੜਾ ਸੋਚਣ ਦੀ ਗੱਲ ਆ ਵੀ ਇੰਨਾ ਵਿਰੋਧ ਹਰਿਆਣੇ ਦੇ ਵਿੱਚ, ਜਿਵੇਂ ਕਿ ਹੁਣ ਪੰਜਾਬ 'ਚ ਵਿਰੋਧ ਹੋਇਆ ਬੀਜੇਪੀ ਦਾ, ਇੱਕ ਸੀਟ ਨਹੀਂ ਮਿਲੀ। ਪੰਜਾਬ ਦਾ ਫਿਰ ਇਸ ਚੀਜ਼ ਦਾ ਫਰਕ ਆ ਨਾ, ਤੇ ਪੰਜਾਬੀ ਦੇ ਜਿੱਥੇ ਖੜ੍ਹ ਗਏ ਖੜ੍ਹ ਗਏ, ਤੇ ਜਿਹਦੇ ਨਾਲ ਤੁਰ ਪਏ ਤੁਰ ਪਏ, ਤੇ ਜਿੱਧਰ ਨੂੰ ਧੱਕਤਾ ਫਿਰ ਧੱਕ ਦਿੱਤਾ, ਉਹਨੂੰ ਬੰਦੇ ਨੂੰ ਮੁੜਨ ਨਹੀਂ ਦਿੰਦੇ ਇਹ। ਇੱਥੇ ਹੁਣ ਇਹ ਕੰਮ ਉਲਟ ਹੋ ਗਿਆ ਥੋੜ੍ਹਾ ਜਿਹਾ। ਚਲੋ ਫਿਰ ਵੀ
ਇਸ ਉਲਟ ਦਾ ਇਸ ਉਲਟ ਦਾ ਬੀਜੇਪੀ ਕਾਰਨ ਜਿਹੜਾ ਦੱਸਦੀ ਹੈ, ਕਹਿੰਦੇ ਸਾਡੇ ਜਿਹੜੇ ਕੰਮ ਨੇ, ਅਸੀਂ ਕਿਸਾਨਾਂ ਦੀ ਬਾਈ ਫਸਲਾਂ ਕਹਿੰਦੇ ਐਮਐਸਪੀ ਤੇ ਖਰੀਦੀਆਂ ਨੇ, ਅਸੀਂ ਵਾਕਿਆ ਗਰਾਊਂਡ ਲੈਵਲ ਤੇ ਕਹਿੰਦੇ ਕਿਸਾਨਾਂ ਲਈ ਕੰਮ ਕੀਤਾ, ਕਮੇਰੇ ਵਰਗ ਲਈ ਕੰਮ ਕੀਤਾ। ਔਰ ਬੀਜੇਪੀ ਦੇ ਕਈ ਆਗੂ ਤਾਂ ਇਹ ਵੀ ਕਹਿੰਦੇ ਨੇ, ਕਹਿੰਦੇ ਆ ਮੋਰਚਿਆਂ ਦੇ ਉੱਪਰ ਜਿਹੜੇ ਡਟੇ ਹੋਏ ਨੇ, ਕਹਿੰਦੇ ਇੱਥੇ ਦੋ ਹਜ਼ਾਰ ਜਾਂ ਤਿੰਨ ਹਜ਼ਾਰ ਹੋਣਗੇ, ਸਾਡੇ ਨਾਲ ਤੇ ਕਹਿੰਦੇ ਕਰੋੜਾਂ ਦੀ ਗਿਣਤੀ ਦੇ ਵਿੱਚ ਕਿਸਾਨ ਹੈਗੇ ਨੇ।
ਨਹੀਂ, ਬਿਲਕੁਲ ਇਹ ਗਲਤ ਗੱਲ ਆ। ਜਿਹੜੀ ਇਹ ਗੱਲ ਕਹਿੰਦੇ ਵੀ ਅਸੀਂ ਤੇ ਬਾਈ ਤੇਈ ਫਸਲਾਂ ਦੇ ਉੱਪਰ ਦੇ ਦਿੱਤਾ, ਅਸੀਂ ਕਹਿੰਦੇ ਫਸਲਾਂ ਦੇ ਉੱਪਰ ਰੇਟ ਤੁਸੀਂ ਦੇ ਰਹੇ ਜੇ, ਪਰ ਜੋ ਅਸੀਂ ਮੰਗ ਰਹੇ ਉਹ ਨਹੀਂ ਤੁਸੀਂ ਦੇ ਰਹੇ। ਅਸੀਂ ਕਹਿੰਦੇ ਹਾਂ ਵੀ ਸਾਨੂੰ ਗਰੰਟੀ ਕਾਨੂੰਨ ਬਣਾਓ ਵੀ ਇੱਕ ਫਸਲ ਖੇਤ ਚੋਂ ਚੱਕੀ ਗਈ, ਉਹ ਮੰਡੀ ਆ ਗਈ, ਉਹ ਮੰਡੀ ਆ ਗਈ, ਉਹ ਉਹਨੂੰ ਉਹਦੀ ਉਹਨੂੰ ਖਰੀਦ ਦਾ ਗਰੰਟੀ ਕਾਨੂੰਨ ਬਣਾਓ ਵੀ ਹਾਂ ਇਹ ਖਰੀਦੀ ਜਾਣੀ ਹੈ, ਰੁਲੂਗੀ ਨਹੀਂ।
ਜੀ ਜੀ ਜੀ
ਸਾਨੂੰ ਆਹ ਗਰੰਟੀ ਕਾਨੂੰਨ ਚਾਹੀਦਾ, ਨਾ ਕਿ ਸਾਨੂੰ ਫਸਲਾਂ 'ਤੇ ਐਮ ਐਸ ਪੀ 'ਤੇ ਮਿਲਦੀ ਮਿਲਦੀ ਰਹੀ ਹੈ, ਦੇ ਰਹੇ ਹਾਂ ਤੁਸੀਂ।
ਅੱਜ ਉਮੀਦ ਕੀ ਸੀ ਤੁਹਾਨੂੰ?
ਅੱਜ ਸਾਨੂੰ ਉਮੀਦ ਸੀਗੀ ਕਿ ਅੱਜ ਕਾਂਗਰਸ ਆਊਗੀ ਇੱਥੇ, ਸ਼ਾਇਦ ਤਾਂ ਰਸਤੇ ਸਾਡੇ ਖੁੱਲ੍ਹ ਜਾਣ।
ਕਾਂਗਰਸ ਤੋਂ ਉਮੀਦ ਸੀ ਕਿ ਕਾਂਗਰਸ ਆ ਬੈਰੀਕੇਡ ਖੋਲੂਗੀ?
ਦੇਖੋ ਜੀ, ਇਹਨਾਂ ਦੇ ਜਿਹੜੇ ਮੈਨੀਫੈਸਟੋ ਹੁੰਦੇ ਆ ਜਾਂ ਇਹਨਾਂ ਦੇ ਐਲਾਨ ਹੁੰਦੇ ਆ, ਉਹ ਹੁੰਦੇ ਤੇ ਐਲਾਨ ਹੀ ਆ, ਕਿਉਂਕਿ ਮੈਨੀਫੈਸਟੋ ਤੇ ਦੋ ਹਜ਼ਾਰ ਉੱਨੀ 'ਚ ਵੀ ਆਇਆ, ਦੋ ਹਜ਼ਾਰ ਚੌਦਾਂ 'ਚ ਵੀ ਆਇਆ, ਉਹਦੇ ਵਿੱਚ ਵੀ ਸੀਗਾ ਕਿ ਪਹਿਲਾਂ ਐਮ ਐਸ ਪੀ ਦੇ ਗਰੰਟੀ ਕਾਨੂੰਨ, ਕਿਸਾਨਾਂ ਦਾ ਕਰਜ਼ਾ ਮਾਫੀ, ਗਰੀਬਾਂ ਨੂੰ ਇੰਸ਼ੋਰੈਂਸ, ਅਲੱਗ-ਅਲੱਗ ਉਹਦੇ 'ਚ ਲਾਲਚ ਦਿੱਤੇ ਜਾਂਦੇ ਆ। ਇਹ ਹਰੇਕ ਦਾ ਹੀ ਆ। ਇਹਨਾਂ ਦੇ ਮੈਨੀਫੈਸਟੋ ਵੀ ਇਸ ਤਰ੍ਹਾਂ ਦੇ ਸੀਗੇ ਵੀ ਠੀਕ ਆ ਜੀ, ਅਸੀਂ ਆਉਂਦੇ ਰਸਤੇ ਖੋਲ੍ਹ ਦਾਂਗੇ, ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਅੱਗੇ ਜਾ।
ਜੀ ਜੀ
ਚਲੋ ਹੋ ਸਕਦਾ ਕਈ ਵਾਰੀ ਬੰਦਾ ਵਾਅਦਾ ਪੂਰਾ ਕਰ ਵੀ ਦਿੰਦਾ, ਪਰ ਸਾਨੂੰ ਚਲੋ ਸਾਨੂੰ ਇਹ 'ਤੇ ਬਹੁਤਾ ਅਸਰ ਵੀ ਨਹੀਂ, ਸਾਨੂੰ ਕੋਈ ਫਰਕ ਵੀ ਨਹੀਂ। ਸਾਡਾ ਕੰਮ ਆ ਲੜਨਾ, ਅਸੀਂ ਲੜ ਰਹੇ ਹਾਂ, ਇੱਥੇ ਬੈਠੇ ਵੀ ਲੜ ਰਹੇ ਹਾਂ, ਦਿੱਲੀ ਜਾ ਕੇ ਵੀ ਲੜਨਾ ਹੀ ਆ ਅਸੀਂ ਇਹਨਾਂ ਨਾਲ।
ਯਾਨੀ ਯਾਨੀ ਹੁਣ ਹੁਣ ਆਰ ਪਾਰ ਦੀ ਲੜਾਈ ਲਈ ਫਿਰ ਤੋਂ ਤਿਆਰ ਹੋਵੋਗੇ?
ਅਸੀਂ ਬਿਲਕੁਲ ਤਿਆਰ ਹਾਂ ਜੀ ਆਰ ਪਾਰ ਦੀ ਲੜਾਈ ਲਈ ਆ। ਸਾਡਾ ਤੇ ਪੈਡੀ ਦਾ ਸੀਜ਼ਨ ਖਤਮ ਹੋਵੇ, ਅਸੀਂ ਉਸ ਤੋਂ ਬਾਅਦ ਚ ਕਾਲ ਦਿਆਂਗੇ ਇਹਨਾਂ ਨੂੰ।
ਤੁਸੀਂ ਕੀ ਸੋਚਿਆ ਸੀ ਅੱਜ?
ਅਸੀਂ ਸੋਚ ਰਹੇ ਸੀਗੇ ਵੀ ਚਲੋ ਸਰਕਾਰ ਬਦਲੀ ਹੋਊਗੀ ਜੀ, ਅਸੀਂ ਅੱਗੇ ਜਾਵਾਂਗੇ, ਪਰ ਅਸੀਂ ਫਿਰ ਵੀ ਤਿਆਰ ਹਾਂ, ਕੋਈ ਗੱਲ ਨਹੀਂ। ਹੁਣ ਵਾਢੀ ਦਾ ਸੀਜ਼ਨ ਨਿਬੇੜ ਕੇ ਜੀ ਸਾਡੀ ਫੁੱਲ ਤਿਆਰੀ ਹੈ ਜੀ।
ਮੁੜ ਤੋਂ ਟੱਕਰਾ।
ਬਿਲਕੁਲ ਸਰ।
ਹਾਂਜੀ, ਯੂਥ ਦਾ ਵੀ ਅਹਿਮ ਰੋਲ ਰਹਿੰਦਾ ਇਸ ਤਰ੍ਹਾਂ ਦੇ ਪ੍ਰੋਟੈਸਟਾਂ ਦੇ ਵਿੱਚ, ਕੀ ਸੋਚ ਕੇ ਬੈਠੇ ਹੋ?
ਨਹੀਂ, ਸਾਡਾ ਬਿਲਕੁਲ ਯੂਥ ਦਾ ਰੋਲ ਹੈ ਅਤੇ ਅਸੀਂ ਲੜਾਈ ਲੜਨ ਲਈ ਤਿਆਰ ਹਾਂ। ਜਿਵੇਂ ਪ੍ਰਧਾਨ ਜੀ ਨੇ ਦੱਸਿਆ ਵੀ ਜਦੋਂ ਆਹ ਸੀਜ਼ਨ ਨਿਬੜ ਗਿਆ ਝੋਨੇ ਦਾ ਅਤੇ ਪੰਚਾਇਤੀ ਚੋਣਾਂ ਦਾ ਉੱਧਰੋਂ ਫਰੀ ਹੋ ਗਏ ਅਤੇ ਫਿਰ ਅਸੀਂ ਵਿੱਢਾਂਗੇ ਅੱਗੇ ਜਾਣ ਦੀ ਤਿਆਰੀ।
ਚਲੋ, ਯਾਨੀ ਸਿੱਧੇ ਤੌਰ ਤੇ ਪੈਡੀ ਦੇ ਸੀਜ਼ਨ ਤੋਂ ਫਾਰਗ ਹੋਣ ਤੋਂ ਬਾਅਦ ਕਿਸਾਨ ਮੁੜ ਤੋਂ ਰਣਨੀਤੀ ਉਲੀਕਣਗੇ ਕਿ ਆਖਿਰ ਉਹਨਾਂ ਨੇ ਆਪਣੀਆਂ ਮੰਗਾਂ ਜਿਹੜੀਆਂ ਸੈਂਟਰ ਦੇ ਸਾਹਮਣੇ ਚੱਕਣੀਆਂ ਨੇ, ਉਸ ਦੀ ਰਣਨੀਤੀ ਕੀ ਰਹੇ। ਲੇਕਿਨ ਤੁਹਾਨੂੰ ਇਸ ਵਕਤ ਤਸਵੀਰਾਂ ਵਿਖਾਉਂਦੇ ਹਾਂ, ਸ਼ਾਂਤ ਮਾਹੌਲ ਹੈ, ਹਾਲਾਂਕਿ ਦੋਨੇ ਪਾਸਿਓਂ ਪਿਛਲੇ ਕਾਫੀ ਸਮਾਂ ਤੋਂ ਇਸੇ ਤਰ੍ਹਾਂ ਦਾ ਸ਼ਾਂਤ ਮਾਹੌਲ, ਲੇਕਿਨ ਆਹ ਜਿਹੜਾ ਬੈਰੀਗੇਟ ਹੋਏ ਹੋਏ ਨੇ, ਆਹ ਕਈ ਤਰ੍ਹਾਂ ਦੇ ਸਵਾਲ ਖੜੇ ਕਰਦੇ ਨੇ, ਕਿਉਂਕਿ ਕਾਂਗਰਸ ਨੇ ਜ਼ਰੂਰ ਆਪਣੇ ਮੈਨੀਫੈਸਟੋ 'ਚ ਕਿਹਾ ਸੀ ਕਿ ਸਰਕਾਰ ਆਈ ਤੇ ਆਹ ਬੈਰੀਗੇਟ ਹਟਾ ਦਿੱਤੇ ਜਾਣਗੇ, ਕਾਂਗਰਸ ਦੀ ਜੇ ਸਰਕਾਰ ਬਣੀ ਤੇ ਫਿਰ ਖੁੱਲੇ ਰਸਤੇ ਕਿਸਾਨਾਂ ਨੂੰ ਦਿੱਤੇ ਜਾਣਗੇ। ਲੇਕਿਨ ਹੁਣ ਕਾਂਗਰਸ ਦੀ ਸਰਕਾਰ ਨਹੀਂ, ਬੀਜੇਪੀ ਦੀ ਸਰਕਾਰ ਬਣੀ ਹੈ। ਹਾਲਾਂਕਿ ਮਾਮਲਾ ਸੁਪਰੀਮ ਕੋਰਟ ਦੇ ਵਿੱਚ ਵੀ ਗਿਆ, ਹਾਈ ਕੋਰਟਾਂ ਦੇ ਵਿੱਚ ਵੀ ਗਿਆ, ਲੇਕਿਨ ਹੁਣ ਵੇਖਣ ਵਾਲੀ ਗੱਲ ਰਹੇਗੀ ਕਿ ਮੁੜ ਤੋਂ ਜਿਹੜੀ ਸਰਕਾਰ ਆਏਗੀ ਹਰਿਆਣੇ ਦੇ ਵਿੱਚ, ਜਿਹੜੇ ਮੁੱਖ ਮੰਤਰੀ ਬਣਨਗੇ। ਹਾਲਾਂਕਿ ਨਾਇਬ ਸਿੰਘ ਸੈਣੀ ਦੇ ਉੱਪਰ ਸਿੱਧੇ ਤੌਰ ਤੇ ਦਾਅ ਬੀਜੇਪੀ ਖੇਡਦੀ ਨਜ਼ਰ ਆਈ ਸੀ ਔਰ ਇਹੀ ਕਿਹਾ ਜਾ ਰਿਹਾ ਹੈ ਕਿ ਅਗਲੇ ਮੁੱਖ ਮੰਤਰੀ ਵੀ ਨਾਇਬ ਸਿੰਘ ਸੈਣੀ ਹੋਣਗੇ। ਤੇ ਕਿਆ ਨਾਇਬ ਸਿੰਘ ਸੈਣੀ ਜਿਹੜੇ ਆਪਣੇ ਆਪ ਨੂੰ ਕਿਸਾਨ ਦਾ ਪੁੱਤ ਦੱਸਦੇ ਨੇ, ਆਪਣੇ ਆਪ ਨੂੰ ਕਿਸਾਨ ਦੱਸਦੇ ਨੇ, ਉਹ ਕਿਆ ਇਨ ਕਿਸਾਨਾਂ ਦੀ ਸਾਰ ਲੈਣਗੇ? ਆਹ ਕਿਸਾਨ ਜਿਹੜੇ ਫਰਵਰੀ ਮਹੀਨੇ ਤੋਂ ਇੱਥੇ ਡਟੇ ਹੋਏ ਨੇ, ਤੁਹਾਨੂੰ ਤਸਵੀਰ ਵਿਖਾ ਰਹੇ ਹਾਂ, ਐਂਡ ਤੱਕ ਮੋਰਚਾ ਪੂਰਾ ਲੱਗਿਆ ਹੋਇਆ, ਹਜੇ ਵੀ ਕਿਸਾਨ ਜਿਹੜੇ ਨੇ ਇੱਥੇ ਡਟੇ ਹੋਏ ਨੇ। ਕੁਛ ਕਿਸਾਨ ਜ਼ਰੂਰ ਆਪਣੇ ਘਰਾਂ ਨੂੰ ਜਾਂਦੇ ਨੇ, ਲੇਕਿਨ ਜਦੋਂ ਲੋੜ ਪੈਂਦੀ ਹੈ, ਜਦੋਂ ਕੋਈ ਪ੍ਰੋਗਰਾਮ ਹੁੰਦਾ ਹੈ ਜਾਂ ਫਿਰ ਕਿਸਾਨਾਂ ਦੀ ਕਾਲ ਆਉਂਦੀ ਹੈ, ਆਗੂਆਂ ਦੀ ਕਾਲ ਆਉਂਦੀ ਹੈ, ਤੇ ਫਿਰ ਮੁੜ ਤੋਂ ਕਿਸਾਨ ਇਸੇ ਬਾਰਡਰ ਤੇ ਡਟਦੇ ਹੋਏ ਨਜ਼ਰ ਆਉਂਦੇ ਨੇ। ਹੁਣ ਵੇਖਣ ਵਾਲੀ ਗੱਲ ਰਹੇਗੀ ਕਿ ਨਵੀਂ ਸਰਕਾਰ ਕਿਆ ਕਿਸਾਨਾਂ ਨਾਲ ਕੋਈ ਰਾਹ ਖੋਲ੍ਹਦੀ ਹੈ ਗੱਲਬਾਤ ਕਰਕੇ ਇਹਨਾਂ ਦੇ ਮਸਲੇ ਹੱਲ ਕਰਨ ਦਾ, ਕਿਉਂਕਿ ਐਮਐਸਪੀ ਗਰੰਟੀ ਕਾਨੂੰਨ ਨੂੰ ਲੈ ਕੇ ਲੜਾਈ ਜਿਹੜੀ ਹੈ ਲਗਾਤਾਰ ਜਾਰੀ ਹੈ ਔਰ ਕਿਸਾਨ ਵੀ ਆਹੀ ਕਹਿੰਦੇ ਨੇ ਕਿ ਜਦ ਤੱਕ ਐਮਐਸਪੀ ਗਰੰਟੀ ਕਾਨੂੰਨ ਇਹਨਾਂ ਨੂੰ ਨਹੀਂ ਮਿਲਦਾ, ਇਹਨਾਂ ਦਾ ਕੇਂਦਰ ਨਾਲ ਸੰਘਰਸ਼ ਖਤਮ ਨਹੀਂ ਹੋਊਗਾ। ਕੈਮਰਾ ਪਰਸਨ ਸੁਮਿਤ ਦੇ ਨਾਲ ਵਿਨੀਤ ਕਪੂਰ, DainikSavera ਟੀਵੀ, Shambhu Border. ਸਤਿ ਸ਼੍ਰੀ ਅਕਾਲ ਜੀ, DainikSavera ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। ਰਾਤ ਦੇ ਵਕਤ ਅਸੀਂ ਸ਼ੰਭੂ ਮੋਰਚੇ ਦੇ ਵਿੱਚ ਮੌਜੂਦ ਹਾਂ, ਸ਼ੰਭੂ ਬੈਰੀਅਰ ਦੇ ਉੱਪਰ ਹਾਂ। ਸ਼ੰਭੂ ਬੈਰੀਅਰ ਜਿਸ ਦੇ ਉੱਪਰ ਲਗਾਤਾਰ ਕਿਸਾਨਾਂ ਦਾ ਧਰਨਾ ਜਿਹੜਾ ਉਹ ਜਾਰੀ ਹੈ, ਕਿਉਂਕਿ ਦਿੱਲੀ ਵੱਲੋਂ ਕਿਸਾਨ ਕੂਚ ਕਰਨਾ ਚਾਹੁੰਦੇ ਸੀ, ਲੇਕਿਨ ਹਰਿਆਣਾ ਸਰਕਾਰ ਦੀ ਤਰਫੋਂ, ਪੁਲਿਸ ਦੀ ਤਰਫੋਂ Shambhu Border ਦੇ ਉੱਪਰ ਜਿਹੜਾ ਇੱਕ ਬੈਰੀਗੇਟ ਲਾਏ ਹੋਏ ਸੀ, ਜਿਹੜੀ ਫੋਰਸ ਵੱਡੀ ਗਿਣਤੀ ਦੇ ਵਿੱਚ ਖੜੀ ਕੀਤੀ ਹੋਈ ਸੀ, ਤੇ ਉਸ ਤੋਂ ਬਾਅਦ ਇੱਥੇ ਹੀ ਮੋਰਚਾ ਜਿਹੜਾ ਉਹ ਲੱਗ ਗਿਆ ਔਰ ਮੋਰਚਾ ਹਜੇ ਵੀ ਕਾਇਮ ਹੈ। ਲੋਕ ਜਿਹੜੇ ਨੇ ਮੋਰਚੇ ਨਾਲ ਜੁੜੇ ਹੋਏ ਨੇ। ਹਾਲਾਂਕਿ ਪੰਜਾਬ ਦੇ ਵਿੱਚ ਝੋਨੇ ਦੀ ਵਾਢੀ ਦਾ ਸੀਜ਼ਨ ਵੀ ਜਾਰੀ ਹੈ, ਦੂਜੇ ਪਾਸੇ ਪੰਚਾਇਤੀ ਚੋਣਾਂ ਵੀ ਹੈਗੀਆਂ ਨੇ ਤੇ ਕੁਝ ਰੁਝੇਵੇਂ ਉਸ ਪਾਸੇ ਵੀ ਹੈਗੇ ਨੇ, ਲੇਕਿਨ ਹਜੇ ਵੀ ਕਈ ਲੋਕ ਜਿਹੜੇ ਨੇ ਉਹ ਮੋਰਚੇ 'ਚ ਡਟੇ ਹੋਏ ਨੇ। ਅੱਜ ਇਸ ਮੋਰਚੇ 'ਚ ਆਉਣ ਦਾ ਖਾਸ ਮਕਸਦ ਆਹੀ ਸੀ ਕਿਉਂਕਿ ਭੁਪਿੰਦਰ ਸਿੰਘ ਹੁੱਡਾ ਜਿਹੜੇ ਕਾਂਗਰਸ ਦੇ ਸੀਨੀਅਰ ਲੀਡਰ ਨੇ, ਸਾਬਕਾ ਮੁੱਖ ਮੰਤਰੀ ਵੀ ਰਹੇ ਨੇ, ਉਹ ਕਹਿੰਦੇ ਸੀ ਕਿ ਜੇਕਰ ਉਹਨਾਂ ਦੀ ਸੂਬੇ ਦੇ ਵਿੱਚ ਸਰਕਾਰ ਬਣੀ ਤੇ ਫਿਰ ਆ ਜਿਹੜੇ ਬਾਰਡਰ ਨੇ ਇਹਨਾਂ ਦੇ ਰਸਤੇ ਖੁੱਲਣਗੇ। ਹਾਲਾਂਕਿ ਅੱਜ ਜਿਹੜਾ ਉਲਟ ਫੇਰ ਹੋਇਆ, ਕਿਉਂਕਿ ਐਗਜ਼ਿਟ ਪੋਲ ਦੇ ਵਿੱਚ ਕਾਂਗਰਸ ਦੀ ਸਰਕਾਰ ਬਣਦੀ ਨਜ਼ਰ ਆਈ, ਲੇਕਿਨ ਜਿਹੜੇ ਅਸਲ ਰੁਝਾਨ ਆਏ, ਜਿਹੜੇ ਅਸਲ ਨਤੀਜੇ ਆਏ, ਉਸ ਦੇ ਵਿੱਚ ਕਾਂਗਰਸ ਕਾਫੀ ਪਿਛੜਦੀ ਨਜ਼ਰ ਆਈ ਔਰ ਇੱਕ ਵਾਰ ਫਿਰ ਤੋਂ ਬੀਜੇਪੀ ਬਹੁਮਤ ਦੇ ਨਾਲ ਹਰਿਆਣਾ ਦੇ ਵਿੱਚ ਸਰਕਾਰ ਬਣਾਉਂਦੀ ਹੋਈ ਨਜ਼ਰ ਆਈ ਹੈ। ਔਰ ਇਸੇ ਢੰਗ ਦੇ ਨਾਲ ਹੁਣ ਜਿਹੜਾ ਬੈਰੀਗੇਟ ਹੈ, ਇਸ ਨੂੰ ਲੈ ਕੇ ਹਜੇ ਵੀ ਰੇੜਕਾ ਬਰਕਰਾਰ ਕਿ ਕਿਆ ਆ ਹੁਣ ਮੋਰਚਾ ਖੁੱਲੇਗਾ, ਕਿਆ ਆ ਜਿਹੜੇ ਸਾਰਾ ਪੁਲਿਸ ਦੀ ਤਰਫੋਂ ਇੰਤਜ਼ਾਮਾਤ ਕੀਤੇ ਹੋਏ ਨੇ, ਪੈਰਾਮਿਲਟਰੀ ਦੀ ਤਰਫੋਂ ਜਿਹੜਾ ਪੁਲ ਹੀ ਪੂਰਾ ਘੇਰਿਆ ਹੋਇਆ, ਕਿਆ ਆ ਪੁਲ ਹੁਣ ਖੁੱਲੇਗਾ, ਕਿਆ ਕਿਸਾਨ ਆਪਣੀ ਮੰਗਾਂ ਨੂੰ ਲੈ ਕੇ ਦਿੱਲੀ ਜਾ ਪਾਣਗੇ? ਇਸ ਨੂੰ ਲੈ ਕੇ ਹੁਣ ਰੇੜਕਾ ਜਿਹੜਾ ਉਹ ਬਰਕਰਾਰ ਹੋ ਚੁੱਕਿਆ ਹੈ। ਕਿਸਾਨ ਹਜੇ ਵੀ ਇੱਥੇ ਡਟੇ ਹੋਏ ਨੇ, ਸਾਡੇ ਨਾਲ ਨੇ, ਕਿਉਂਕਿ ਰਾਤ ਦਾ ਵੇਲਾ ਤਕਰੀਬਨ ਦਸ ਵਜੇ ਦਾ ਵੇਲਾ ਹੈ। ਕਈ ਕਿਸਾਨ ਆਪਣੀ ਟਰਾਲੀਆਂ ਦੇ ਵਿੱਚ ਸੁੱਤੇ ਹੋਏ ਨੇ, ਕਈ ਟੈਂਟਾਂ ਦੇ ਵਿੱਚ ਸੁੱਤੇ ਹੋਏ ਨੇ, ਕਈ ਇਹੋ ਜਿਹੇ ਨੇ ਜਿਹੜੇ ਫਸਲਾਂ ਦੀ ਵਾਢੀ ਲਈ ਆਪਣੇ ਆਪਣੇ ਪਿੰਡਾਂ 'ਚ ਗਏ ਹੋਏ ਨੇ। ਗੱਲਬਾਤ ਕਰਨਾ। ਪ੍ਰਧਾਨ ਜੀ, ਕਿੱਦਾਂ ਦੇਖਦੇ ਹੋ? ਉਮੀਦ ਸੀ ਕਿ ਕਾਂਗਰਸ ਆਊਗੀ ਤੇ ਆ ਬੈਰੀਗੇਟ ਹਟਣਗੇ, ਦਿੱਲੀ ਵੱਲ ਨੂੰ ਜਾ ਕੇ ਮੋਦੀ ਸਰਕਾਰ ਦੇ ਸਾਹਮਣੇ ਆਪਣੀਆਂ ਮੰਗਾਂ ਰੱਖੋਗੇ, ਲੇਕਿਨ ਅੱਜ ਜਿਹੜੀ ਉਮੀਦ ਹੈ ਉਹ ਵੀ ਟੁੱਟਦੀ ਨਜ਼ਰ ਆਈ ਔਰ ਹਰਿਆਣਾ ਦੇ ਵਿੱਚ ਮੁੜ ਤੋਂ ਬੀਜੇਪੀ ਦੀ ਸਰਕਾਰ ਬਣਦੀ ਨਜ਼ਰ ਆਈ ਹੈ। ਕੀ ਕਹਿਣਾ ਚਾਹੋਗੇ ਇਸ ਨੂੰ ਲੈ ਕੇ?
ਬਿਲਕੁਲ ਜੀ, ਇਹ ਪੂਰੀ ਉਮੀਦ ਸੀਗੀ ਵੀ ਚਲੋ ਜੇ ਅਗਰ ਬੀਜੇਪੀ ਹਟ ਜਾਂਦੀ ਆ ਤਾਂ ਹੋ ਸਕਦਾ ਹਰਿਆਣਾ ਦੂਜੀ ਸਰਕਾਰ ਕਾਂਗਰਸ ਦੀ ਆਊਗੀ ਔਰ ਰਸਤੇ ਖੁੱਲ੍ਹ ਜਾਣਗੇ, ਅਸੀਂ ਦਿੱਲੀ ਚੱਲ ਜਾਵਾਂਗੇ।
ਜੀ
ਕਿਉਂਕਿ ਜਿੱਦਣ ਅਸੀਂ ਤੇਰਾਂ ਨੂੰ ਆਏ ਸੀ, ਇਹ ਇੱਥੇ ਦਾ ਜਿਹੜਾ ਸਾਡਾ ਐਲਾਨ ਸੀਗਾ ਅੱਗੇ ਜਾਣ ਦਾ, ਉਹ ਦਿੱਲੀ ਜਾਣ ਦਾ ਸੀਗਾ, ਨਾ ਕਿ ਸ਼ੰਭੂ ਮੋਰਚੇ 'ਤੇ ਬਹਿਣ ਦਾ।
ਜੀ
ਉਹ ਸਾਡਾ ਅੱਜ ਵੀ ਆ, ਉਹ ਸਾਡਾ ਅੱਜ ਵੀ ਆ।
ਹੂੰ
ਹੁਣ ਜਿਵੇਂ ਮੰਨ ਲਓ ਵੀ ਸੀਜ਼ਨ ਚੱਲ ਰਿਹਾ, ਪੈਡੀ ਦਾ ਸੀਜ਼ਨ ਆ, ਔਰ ਉੱਤੋਂ ਇੱਥੇ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਆ ਗਈਆਂ।
ਬਿਲਕੁਲ ਜੀ
ਇਹ ਪੰਦਰਾਂ ਤਰੀਕ ਨੂੰ ਪੰਚਾਇਤੀ ਚੋਣਾਂ ਮੁੱਕ ਜਾਣੀਆਂ ਅਤੇ ਮਹੀਨੇ ਦੇ ਵਿੱਚ ਵਿੱਚ ਜਿਹੜਾ ਪੈਡੀ ਦਾ ਸੀਜ਼ਨ ਮੁੱਕ ਜਾਣਾ, ਉਸ ਤੋਂ ਬਾਅਦ 'ਚ ਵੀਹ ਅਸੀਂ ਅੱਗੇ ਜਾਣ ਦੀ ਕਾਲ ਦਿਆਂਗੇ, ਜੋ ਹਾਂ ਹਾਂ ਦਿੱਤੀ ਜਾਊਗੀ, ਜੋ ਸਾਡੇ ਮੋਰਚੇ ਦੇ ਸੀਨੀਅਰ ਲੀਡਰ ਨੇ ਉਹਨਾਂ ਨਾਲ ਮੀਟਿੰਗ ਕਰਕੇ ਸਾਰਿਆਂ ਨਾਲ, ਔਰ ਜਿੰਨੇ ਪਿੱਛੇ ਜਥੇਬੰਦੀਆਂ ਹੋਰ ਵੀ ਨੇ ਉਹਨਾਂ ਨੂੰ ਵੀ ਕਹਾਂਗੇ ਭਾਈ ਆਪਣਾ ਜਿਹੜਾ ਮਸਲਾ ਵਾ ਜਾ ਕੇ ਉੱਥੇ ਹੱਲ ਹੋਣਾ ਵਾ, ਆਪਾਂ ਰਲ ਕੇ ਇਕੱਠੇ ਸਾਰੇ ਚੱਲੀਏ ਅਤੇ ਇੱਕ ਵਾਰ ਫਿਰ ਅੱਗੇ ਦੀ ਤਿਆਰੀ ਅਸੀਂ ਕਰਾਂਗੇ।
ਜੀ, ਯਾਨੀ ਪੈਡੀ ਦੇ ਸੀਜ਼ਨ ਤੋਂ ਬਾਅਦ, ਪੰਚਾਇਤੀ ਸੀਜ਼ਨ ਤੋਂ ਬਾਅਦ ਅੱਗੇ ਜਾਣ ਦੀ ਕਾਲ ਦਿੱਤੀ ਜਾਊਗੀ। ਜੀ ਹੂੰ ਹੂੰ ਹੂੰ
ਅਸੀਂ ਦਿੱਲੀ, ਸਾਡਾ ਟੀਚਾ ਦਿੱਲੀ ਜਾਣਾ ਅਤੇ ਦਿੱਲੀ ਜਾ ਕੇ ਅਸੀਂ ਰਹਿਣਾ।
ਜੀ ਹੂੰ ਅੱਜ ਅੱਜ ਜਿਸ ਢੰਗ ਦੇ ਨਾਲ ਉਲਟ ਫੇਰ ਹੋਇਆ ਹਰਿਆਣੇ ਦੇ ਵਿੱਚ, ਹਾਲਾਂਕਿ ਕਿਹਾ ਜਾਂਦਾ ਸੀ ਕਿ ਬੀਜੇਪੀ ਨੇ ਜਿਸ ਢੰਗ ਦੀ ਕਾਰਜਸ਼ੈਲੀ ਅਪਣਾਈ ਸੀ ਉਸ ਕਰਕੇ ਮੁੜ ਬੀਜੇਪੀ ਸੂਬੇ ਦੇ ਵਿੱਚ ਨਹੀਂ ਆਊਗੀ, ਲੇਕਿਨ ਮੁੜ ਤੋਂ ਤੀਜੀ ਵਾਰ ਇੱਕ ਰਿਕਾਰਡ ਹੈ ਕਿ ਤੀਜੀ ਵਾਰ ਲਗਾਤਾਰ ਬੀਜੇਪੀ ਸਰਕਾਰ ਬਣਾਉਂਦੀ ਨਜ਼ਰ ਆ ਰਹੀ ਹੈ।
ਦੇਖੋ ਜੀ, ਇਹ ਜਿਹੜੇ ਐਗਜ਼ੈਕਟਿਵ ਪੋਲ ਆ, ਇਹ ਤਾਂ ਕਈ ਵਾਰੀ ਫੇਲ ਹੋਏ ਆ ਪਹਿਲਾਂ ਵੀ।
ਜੀ
ਜਿਹੜਾ ਗਰਾਊਂਡ ਲੈਵਲ ਹੁੰਦਾ ਉਹ ਕੁਛ ਹੋਰ ਹੋ ਜਾਂਦਾ ਅਤੇ ਕਈ ਵਾਰੀ ਐਵੇਂ ਹੀ ਹੋ ਜਾਂਦਾ ਵੀ ਜਿਹੜੇ ਇਹ ਪਿੱਛੇ ਕਹਿ ਦਿੰਦੇ ਆ ਵੀ ਈ ਵੀ ਐਮ 'ਚ ਵੀ ਹੇਰਾਫੇਰੀ ਹੋ ਸਕਦੀ ਆ। ਇਹ ਇਹ ਵੀ ਆਪਾਂ ਸ਼ੰਕਾ ਜ਼ਾਹਰ ਕਰਦੇ ਹਾਂ ਵੀ ਇੰਨਾ ਮਾੜਾ ਹਾਲਾਤ ਸਰਕਾਰ ਨੇ, ਖੱਟੜ ਸਰਕਾਰ ਨੇ ਕੀਤੇ ਹੋਣ, ਜਿਹੜੇ ਕਿ ਇੱਥੇ ਆਂਸੂ ਗੈਸ ਦੇ ਗੋਲੇ ਔਰ ਇੱਕ ਇਹੋ ਜਿਹੇ ਬੰਬ ਸਿੱਟੇ ਇਹਨਾਂ ਨੇ ਜਿਹੜੇ ਕਿ ਖਾਲੀ ਬਾਰਡਰਾਂ 'ਤੇ ਇਸਤੇਮਾਲ ਕੀਤੇ ਜਾਂਦੇ, ਉਹ ਇੱਥੇ ਨਹੀਂ ਇਸਤੇਮਾਲ, ਔਰ ਉਹ ਵੀ ਐਕਸਪਾਇਰ ਡੇਟ ਦੇ ਵਿੱਚ, ਜਿਹਦੇ ਨਾਲ ਸਾਡੇ ਚਾਰ ਸੌ ਪੱਚੀ ਕਿਸਾਨ ਜਿਹੜੇ ਫੱਟੜ ਹੋਏ ਔਰ ਛੇ ਕਿਸਾਨਾਂ ਦੀਆਂ ਅੱਖਾਂ ਚਲੇ ਗਈਆਂ, ਕਈ ਅਜੇ ਵੀ ਗੰਭੀਰ ਰੂਪ ਨਾਲ ਜਿਹੜੇ ਫੱਟੜ ਹੋਏ, ਔਰ ਜਿਹੜੇ ਮੁੰਡੇ ਦੇ ਸ਼ੁਭ ਕਰਨ 'ਤੇ ਇਹਨਾਂ ਨੇ ਸਿੱਧੀਆਂ ਗੋਲੀਆਂ ਮਾਰ ਕੇ ਉਹਨੂੰ ਸ਼ਹੀਦ ਕੀਤਾ।
ਹੂੰ ਜੀ ਹੂੰ
ਇੰਨਾ ਕੁਝ ਹੋਣ ਦੇ ਬਾਵਜੂਦ ਵੀ ਅੱਜ ਬੀਜੇਪੀ ਦੀ ਸਰਕਾਰ ਬਣ ਗਈ ਆ। ਇਹ ਬੜਾ ਸੋਚਣ ਦੀ ਗੱਲ ਆ ਵੀ ਇੰਨਾ ਵਿਰੋਧ ਹਰਿਆਣੇ ਦੇ ਵਿੱਚ, ਜਿਵੇਂ ਕਿ ਹੁਣ ਪੰਜਾਬ 'ਚ ਵਿਰੋਧ ਹੋਇਆ ਬੀਜੇਪੀ ਦਾ, ਇੱਕ ਸੀਟ ਨਹੀਂ ਮਿਲੀ ਪੰਜਾਬ ਦਾ, ਫਿਰ ਇਸ ਚੀਜ਼ ਦਾ ਫਰਕ ਆ ਨਾ। ਤੇ ਪੰਜਾਬੀ ਦੇ ਜਿੱਥੇ ਖੜ੍ਹ ਗਏ ਖੜ੍ਹ ਗਏ, ਤੇ ਜਿਹਦੇ ਨਾਲ ਤੁਰ ਪਏ ਤੁਰ ਪਏ, ਤੇ ਜਿੱਧਰ ਨੂੰ ਧੱਕਤਾ ਫਿਰ ਧੱਕ ਦਿੱਤਾ, ਉਹਨੂੰ ਬੰਦੇ ਨੂੰ ਮੁੜਨ ਨਹੀਂ ਦਿੰਦੇ ਇਹ। ਇੱਥੇ ਹੁਣ ਇਹ ਕੰਮ ਉਲਟ ਹੋ ਗਿਆ ਥੋੜ੍ਹਾ ਜਿਹਾ। ਚਲੋ ਫਿਰ ਵੀ
ਇਸ ਉਲਟ ਦਾ ਇਸ ਉਲਟ ਦਾ ਬੀਜੇਪੀ ਕਾਰਨ ਜਿਹੜਾ ਦੱਸਦੀ ਹੈ, ਕਹਿੰਦੇ ਸਾਡੇ ਜਿਹੜੇ ਕੰਮ ਨੇ, ਅਸੀਂ ਕਿਸਾਨਾਂ ਦੀ ਬਾਈ ਫਸਲਾਂ ਕਹਿੰਦੇ ਐਮਐਸਪੀ ਤੇ ਖਰੀਦੀਆਂ ਨੇ, ਅਸੀਂ ਵਾਕਿਆ ਗਰਾਊਂਡ ਲੈਵਲ ਤੇ ਕਹਿੰਦੇ ਕਿਸਾਨਾਂ ਲਈ ਕੰਮ ਕੀਤਾ, ਕਮੇਰੇ ਵਰਗ ਲਈ ਕੰਮ ਕੀਤਾ। ਔਰ ਬੀਜੇਪੀ ਦੇ ਕਈ ਆਗੂ ਤਾਂ ਇਹ ਵੀ ਕਹਿੰਦੇ ਨੇ, ਕਹਿੰਦੇ ਆ ਮੋਰਚਿਆਂ ਦੇ ਉੱਪਰ ਜਿਹੜੇ ਡਟੇ ਹੋਏ ਨੇ, ਕਹਿੰਦੇ ਇੱਥੇ ਦੋ ਹਜ਼ਾਰ ਜਾਂ ਤਿੰਨ ਹਜ਼ਾਰ ਹੋਣਗੇ, ਸਾਡੇ ਨਾਲ ਤੇ ਕਹਿੰਦੇ ਕਰੋੜਾਂ ਦੀ ਗਿਣਤੀ ਦੇ ਵਿੱਚ ਕਿਸਾਨ ਹੈਗੇ ਨੇ।
ਨਹੀਂ, ਬਿਲਕੁਲ ਇਹ ਗਲਤ ਗੱਲ ਆ। ਜਿਹੜੀ ਇਹ ਗੱਲ ਕਹਿੰਦੇ ਵੀ ਅਸੀਂ ਤੇ ਬਾਈ ਤੇਈ ਫਸਲਾਂ ਦੇ ਉੱਪਰ ਦੇ ਦਿੱਤਾ, ਅਸੀਂ ਕਹਿੰਦੇ ਫਸਲਾਂ ਦੇ ਉੱਪਰ ਰੇਟ ਤੁਸੀਂ ਦੇ ਰਹੇ ਜੇ, ਪਰ ਜੋ ਅਸੀਂ ਮੰਗ ਰਹੇ ਉਹ ਨਹੀਂ ਤੁਸੀਂ ਦੇ ਰਹੇ। ਅਸੀਂ ਕਹਿੰਦੇ ਹਾਂ ਵੀ ਸਾਨੂੰ ਗਰੰਟੀ ਕਾਨੂੰਨ ਬਣਾਓ ਵੀ ਇੱਕ ਫਸਲ ਖੇਤ ਚੋਂ ਚੱਕੀ ਗਈ, ਉਹ ਮੰਡੀ ਆ ਗਈ, ਉਹ ਮੰਡੀ ਆ ਗਈ, ਉਹ ਉਹਨੂੰ ਉਹਦੀ ਉਹਨੂੰ ਖਰੀਦ ਦਾ ਗਰੰਟੀ ਕਾਨੂੰਨ ਬਣਾਓ ਵੀ ਹਾਂ ਇਹ ਖਰੀਦੀ ਜਾਣੀ ਹੈ, ਰੁਲੂਗੀ ਨਹੀਂ।
ਜੀ ਜੀ ਜੀ
ਸਾਨੂੰ ਆਹ ਗਰੰਟੀ ਕਾਨੂੰਨ ਚਾਹੀਦਾ, ਨਾ ਕਿ ਸਾਨੂੰ ਫਸਲਾਂ 'ਤੇ ਐਮ ਐਸ ਪੀ 'ਤੇ ਮਿਲਦੀ ਮਿਲਦੀ ਰਹੀ ਹੈ, ਦੇ ਰਹੇ ਹਾਂ ਤੁਸੀਂ।
ਅੱਜ ਉਮੀਦ ਕੀ ਸੀ ਤੁਹਾਨੂੰ?
ਅੱਜ ਸਾਨੂੰ ਉਮੀਦ ਸੀਗੀ ਕਿ ਅੱਜ ਕਾਂਗਰਸ ਆਊਗੀ ਇੱਥੇ, ਸ਼ਾਇਦ ਤਾਂ ਰਸਤੇ ਸਾਡੇ ਖੁੱਲ੍ਹ ਜਾਣ।
ਕਾਂਗਰਸ ਤੋਂ ਉਮੀਦ ਸੀ ਕਿ ਕਾਂਗਰਸ ਆ ਬੈਰੀਕੇਡ ਖੋਲੂਗੀ?
ਦੇਖੋ ਜੀ, ਇਹਨਾਂ ਦੇ ਜਿਹੜੇ ਮੈਨੀਫੈਸਟੋ ਹੁੰਦੇ ਆ ਜਾਂ ਇਹਨਾਂ ਦੇ ਐਲਾਨ ਹੁੰਦੇ ਆ, ਉਹ ਹੁੰਦੇ ਤੇ ਐਲਾਨ ਹੀ ਆ, ਕਿਉਂਕਿ ਮੈਨੀਫੈਸਟੋ ਤੇ ਦੋ ਹਜ਼ਾਰ ਉੱਨੀ 'ਚ ਵੀ ਆਇਆ, ਦੋ ਹਜ਼ਾਰ ਚੌਦਾਂ 'ਚ ਵੀ ਆਇਆ, ਉਹਦੇ ਵਿੱਚ ਵੀ ਸੀਗਾ ਕਿ ਪਹਿਲਾਂ ਐਮ ਐਸ ਪੀ ਦੇ ਗਰੰਟੀ ਕਾਨੂੰਨ, ਕਿਸਾਨਾਂ ਦਾ ਕਰਜ਼ਾ ਮਾਫੀ, ਗਰੀਬਾਂ ਨੂੰ ਇੰਸ਼ੋਰੈਂਸ, ਅਲੱਗ-ਅਲੱਗ ਉਹਦੇ 'ਚ ਲਾਲਚ ਦਿੱਤੇ ਜਾਂਦੇ ਆ। ਇਹ ਹਰੇਕ ਦਾ ਹੀ ਆ। ਇਹਨਾਂ ਦੇ ਮੈਨੀਫੈਸਟੋ ਵੀ ਇਸ ਤਰ੍ਹਾਂ ਦੇ ਸੀਗੇ ਵੀ ਠੀਕ ਆ ਜੀ, ਅਸੀਂ ਆਉਂਦੇ ਰਸਤੇ ਖੋਲ੍ਹ ਦਾਂਗੇ, ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਅੱਗੇ ਜਾ।
ਜੀ ਜੀ
ਚਲੋ ਹੋ ਸਕਦਾ ਕਈ ਵਾਰੀ ਬੰਦਾ ਵਾਅਦਾ ਪੂਰਾ ਕਰ ਵੀ ਦਿੰਦਾ, ਪਰ ਸਾਨੂੰ ਚਲੋ ਸਾਨੂੰ ਇਹ 'ਤੇ ਬਹੁਤਾ ਅਸਰ ਵੀ ਨਹੀਂ, ਸਾਨੂੰ ਕੋਈ ਫਰਕ ਵੀ ਨਹੀਂ। ਸਾਡਾ ਕੰਮ ਆ ਲੜਨਾ, ਅਸੀਂ ਲੜ ਰਹੇ ਹਾਂ, ਇੱਥੇ ਬੈਠੇ ਵੀ ਲੜ ਰਹੇ ਹਾਂ, ਦਿੱਲੀ ਜਾ ਕੇ ਵੀ ਲੜਨਾ ਹੀ ਆ ਅਸੀਂ ਇਹਨਾਂ ਨਾਲ।
ਯਾਨੀ ਯਾਨੀ ਹੁਣ ਹੁਣ ਆਰ ਪਾਰ ਦੀ ਲੜਾਈ ਲਈ ਫਿਰ ਤੋਂ ਤਿਆਰ ਹੋਵੋਗੇ?
ਅਸੀਂ ਬਿਲਕੁਲ ਤਿਆਰ ਹਾਂ ਜੀ ਆਰ ਪਾਰ ਦੀ ਲੜਾਈ ਲਈ ਆ। ਸਾਡਾ ਤੇ ਪੈਡੀ ਦਾ ਸੀਜ਼ਨ ਖਤਮ ਹੋਵੇ, ਅਸੀਂ ਉਸ ਤੋਂ ਬਾਅਦ ਚ ਕਾਲ ਦਿਆਂਗੇ ਇਹਨਾਂ ਨੂੰ।
ਤੁਸੀਂ ਕੀ ਸੋਚਿਆ ਸੀ ਅੱਜ?
ਅਸੀਂ ਸੋਚ ਰਹੇ ਸੀਗੇ ਵੀ ਚਲੋ ਸਰਕਾਰ ਬਦਲੀ ਹੋਊਗੀ ਜੀ, ਅਸੀਂ ਅੱਗੇ ਜਾਵਾਂਗੇ, ਪਰ ਅਸੀਂ ਫਿਰ ਵੀ ਤਿਆਰ ਹਾਂ, ਕੋਈ ਗੱਲ ਨਹੀਂ। ਹੁਣ ਵਾਢੀ ਦਾ ਸੀਜ਼ਨ ਨਿਬੇੜ ਕੇ ਜੀ ਸਾਡੀ ਫੁੱਲ ਤਿਆਰੀ ਹੈ ਜੀ।
ਮੁੜ ਤੋਂ ਟੱਕਰਾ?
ਬਿਲਕੁਲ ਸਰ।
ਹਾਂਜੀ, ਯੂਥ ਦਾ ਵੀ ਅਹਿਮ ਰੋਲ ਰਹਿੰਦਾ ਹੈ ਇਸ ਤਰ੍ਹਾਂ ਦੇ ਪ੍ਰੋਟੈਸਟਾਂ ਦੇ ਵਿੱਚ, ਕੀ ਸੋਚ ਕੇ ਬੈਠੇ ਹੋ?
ਨਹੀਂ, ਸਾਡਾ ਬਿਲਕੁਲ ਯੂਥ ਦਾ ਰੋਲ ਹੈ ਅਤੇ ਅਸੀਂ ਲੜਾਈ ਲੜਨ ਲਈ ਤਿਆਰ ਹਾਂ। ਜਿਵੇਂ ਪ੍ਰਧਾਨ ਜੀ ਨੇ ਦੱਸਿਆ ਵੀ ਜਦੋਂ ਆਹ ਸੀਜ਼ਨ ਨਿਬੜ ਗਿਆ ਝੋਨੇ ਦਾ ਅਤੇ ਪੰਚਾਇਤੀ ਚੋਣਾਂ ਦਾ ਉੱਧਰੋਂ ਫਰੀ ਹੋ ਗਏ ਅਤੇ ਫਿਰ ਅਸੀਂ ਵਿੱਢਾਂਗੇ ਅੱਗੇ ਜਾਣ ਦੀ ਤਿਆਰੀ।
ਚਲੋ, ਯਾਨੀ ਸਿੱਧੇ ਤੌਰ ਤੇ ਪੈਡੀ ਦੇ ਸੀਜ਼ਨ ਤੋਂ ਫਾਰਗ ਹੋਣ ਤੋਂ ਬਾਅਦ ਕਿਸਾਨ ਮੁੜ ਤੋਂ ਰਣਨੀਤੀ ਉਲੀਕਣਗੇ ਕਿ ਆਖਿਰ ਉਹਨਾਂ ਨੇ ਆਪਣੀਆਂ ਮੰਗਾਂ ਜਿਹੜੀਆਂ ਸੈਂਟਰ ਦੇ ਸਾਹਮਣੇ ਚੱਕਣੀਆਂ ਨੇ, ਉਸ ਦੀ ਰਣਨੀਤੀ ਕੀ ਰਹੇ। ਲੇਕਿਨ ਤੁਹਾਨੂੰ ਇਸ ਵਕਤ ਤਸਵੀਰਾਂ ਵਿਖਾਉਂਦੇ ਹਾਂ, ਸ਼ਾਂਤ ਮਾਹੌਲ ਹੈ, ਹਾਲਾਂਕਿ ਦੋਨੇ ਪਾਸਿਓਂ ਪਿਛਲੇ ਕਾਫੀ ਸਮਾਂ ਤੋਂ ਇਸੇ ਤਰ੍ਹਾਂ ਦਾ ਸ਼ਾਂਤ ਮਾਹੌਲ, ਲੇਕਿਨ ਆਹ ਜਿਹੜਾ ਬੈਰੀਗੇਟ ਹੋਏ ਹੋਏ ਨੇ, ਆਹ ਕਈ ਤਰ੍ਹਾਂ ਦੇ ਸਵਾਲ ਖੜੇ ਕਰਦੇ ਨੇ, ਕਿਉਂਕਿ ਕਾਂਗਰਸ ਨੇ ਜ਼ਰੂਰ ਆਪਣੇ ਮੈਨੀਫੈਸਟੋ 'ਚ ਕਿਹਾ ਸੀ ਕਿ ਸਰਕਾਰ ਆਈ ਤੇ ਆਹ ਬੈਰੀਗੇਟ ਹਟਾ ਦਿੱਤੇ ਜਾਣਗੇ, ਕਾਂਗਰਸ ਦੀ ਜੇ ਸਰਕਾਰ ਬਣੀ ਤੇ ਫਿਰ ਖੁੱਲੇ ਰਸਤੇ ਕਿਸਾਨਾਂ ਨੂੰ ਦਿੱਤੇ ਜਾਣਗੇ। ਲੇਕਿਨ ਹੁਣ ਕਾਂਗਰਸ ਦੀ ਸਰਕਾਰ ਨਹੀਂ, ਬੀਜੇਪੀ ਦੀ ਸਰਕਾਰ ਬਣੀ ਹੈ। ਹਾਲਾਂਕਿ ਮਾਮਲਾ ਸੁਪਰੀਮ ਕੋਰਟ ਦੇ ਵਿੱਚ ਵੀ ਗਿਆ, ਹਾਈ ਕੋਰਟਾਂ ਦੇ ਵਿੱਚ ਵੀ ਗਿਆ, ਲੇਕਿਨ ਹੁਣ ਵੇਖਣ ਵਾਲੀ ਗੱਲ ਰਹੇਗੀ ਕਿ ਮੁੜ ਤੋਂ ਜਿਹੜੀ ਸਰਕਾਰ ਆਏਗੀ ਹਰਿਆਣੇ ਦੇ ਵਿੱਚ, ਜਿਹੜੇ ਮੁੱਖ ਮੰਤਰੀ ਬਣਨਗੇ। ਹਾਲਾਂਕਿ ਨਾਇਬ ਸਿੰਘ ਸੈਣੀ ਦੇ ਉੱਪਰ ਸਿੱਧੇ ਤੌਰ ਤੇ ਦਾਅ ਬੀਜੇਪੀ ਖੇਡਦੀ ਨਜ਼ਰ ਆਈ ਸੀ ਔਰ ਇਹੀ ਕਿਹਾ ਜਾ ਰਿਹਾ ਹੈ ਕਿ ਅਗਲੇ ਮੁੱਖ ਮੰਤਰੀ ਵੀ ਨਾਇਬ ਸਿੰਘ ਸੈਣੀ ਹੋਣਗੇ। ਤੇ ਕਿਆ ਨਾਇਬ ਸਿੰਘ ਸੈਣੀ ਜਿਹੜੇ ਆਪਣੇ ਆਪ ਨੂੰ ਕਿਸਾਨ ਦਾ ਪੁੱਤ ਦੱਸਦੇ ਨੇ, ਆਪਣੇ ਆਪ ਨੂੰ ਕਿਸਾਨ ਦੱਸਦੇ ਨੇ, ਉਹ ਕਿਆ ਇਨ ਕਿਸਾਨਾਂ ਦੀ ਸਾਰ ਲੈਣਗੇ? ਆ ਕਿਸਾਨ ਜਿਹੜੇ ਫਰਵਰੀ ਮਹੀਨੇ ਤੋਂ ਇੱਥੇ ਡਟੇ ਹੋਏ ਨੇ, ਤੁਹਾਨੂੰ ਤਸਵੀਰ ਵਿਖਾ ਰਹੇ ਹਾਂ, ਐਂਡ ਤੱਕ ਮੋਰਚਾ ਪੂਰਾ ਲੱਗਿਆ ਹੋਇਆ, ਹਜੇ ਵੀ ਕਿਸਾਨ ਜਿਹੜੇ ਨੇ ਇੱਥੇ ਡਟੇ ਹੋਏ ਨੇ। ਕੁਛ ਕਿਸਾਨ ਜ਼ਰੂਰ ਆਪਣੇ ਘਰਾਂ ਨੂੰ ਜਾਂਦੇ ਨੇ, ਲੇਕਿਨ ਜਦੋਂ ਲੋੜ ਪੈਂਦੀ ਹੈ, ਜਦੋਂ ਕੋਈ ਪ੍ਰੋਗਰਾਮ ਹੁੰਦਾ ਹੈ ਜਾਂ ਫਿਰ ਕਿਸਾਨਾਂ ਦੀ ਕਾਲ ਆਉਂਦੀ ਹੈ, ਆਗੂਆਂ ਦੀ ਕਾਲ ਆਉਂਦੀ ਹੈ, ਤੇ ਫਿਰ ਮੁੜ ਤੋਂ ਕਿਸਾਨ ਇਸੇ ਬਾਰਡਰ ਤੇ ਡਟਦੇ ਹੋਏ ਨਜ਼ਰ ਆਉਂਦੇ ਨੇ। ਹੁਣ ਵੇਖਣ ਵਾਲੀ ਗੱਲ ਰਹੇਗੀ ਕਿ ਨਵੀਂ ਸਰਕਾਰ ਕਿਆ ਕਿਸਾਨਾਂ ਨਾਲ ਕੋਈ ਰਾਹ ਖੋਲਦੀ ਹੈ ਗੱਲਬਾਤ ਕਰਕੇ ਇਹਨਾਂ ਦੇ ਮਸਲੇ ਹੱਲ ਕਰਨ ਦਾ, ਕਿਉਂਕਿ ਐਮਐਸਪੀ ਗਰੰਟੀ ਕਾਨੂੰਨ ਨੂੰ ਲੈ ਕੇ ਲੜਾਈ ਜਿਹੜੀ ਹੈ ਲਗਾਤਾਰ ਜਾਰੀ ਹੈ ਔਰ ਕਿਸਾਨ ਵੀ ਇਹੀ ਕਹਿੰਦੇ ਨੇ ਕਿ ਜਦ ਤੱਕ ਐਮਐਸਪੀ ਗਰੰਟੀ ਕਾਨੂੰਨ ਇਹਨਾਂ ਨੂੰ ਨਹੀਂ ਮਿਲਦਾ, ਇਹਨਾਂ ਦਾ ਕੇਂਦਰ ਨਾਲ ਸੰਘਰਸ਼ ਖਤਮ ਨਹੀਂ ਹੋਊਗਾ। ਕੈਮਰਾ ਪਰਸਨ ਸੁਮਿਤ ਦੇ ਨਾਲ ਵਿਨੀਤ ਕਪੂਰ, DainikSavera ਟੀਵੀ, Shambhu Border. ਸਤਿ ਸ਼੍ਰੀ ਅਕਾਲ ਜੀ, DainikSavera ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। ਰਾਤ ਦੇ ਵਕਤ ਅਸੀਂ ਸ਼ੰਭੂ ਮੋਰਚੇ ਦੇ ਵਿੱਚ ਮੌਜੂਦ ਹਾਂ, ਸ਼ੰਭੂ ਬੈਰੀਅਰ ਦੇ ਉੱਪਰ ਹਾਂ। ਸ਼ੰਭੂ ਬੈਰੀਅਰ ਜਿਸ ਦੇ ਉੱਪਰ ਲਗਾਤਾਰ